ਮੈਂ ਤਾਂ ਇਹਦੇ ਤਾਏ ਕੇ ਘਰੋਂ ਆਈ ਆਂ ਹਰਪ੍ਰੀਤ, ਕਿਉਂ ਮੈਂ ਤਾਂ ਜਾ ਕੇ ਦੇਖ ਕੇ ਆਈ ਆਂ ਉਹਨਾਂ ਦੀਆਂ ਨੂੰਹਾਂ ਦਾ ਕੰਮ, ਇਹਦੇ ਤਾਏ ਦੀਆਂ। ਸਾਰੇ ਕਿੰਨੇ ਭਾਂਡੇ ਪਿੱਤਲ ਦੇ ਮਾਂਜ ਮਾਂਜ ਇਹੋ ਜਿਹੇ ਸੋਹਣੀਆਂ ਕੰਧੋਲੀਆਂ ਭਰੀਆਂ ਪਈਆਂ। ਪਿੱਤਲ ਦੇ ਭਾਂਡੇ 'ਚ ਹੀ ਤਾਂ ਚਾਹ ਕਰਦੀਆਂ ਪਤੀਲੇ 'ਚ, ਪਿੱਤਲ ਦੇ ਭਾਂਡੇ 'ਚ ਹੀ ਧਾਰ ਚੋਂਦੀਆਂ ਨੇ ਬਾਲਟੀ 'ਚ, ਤੇ ਪਰਾਤ 'ਚ ਪਿੱਤਲ ਦੀ 'ਚ ਆਟਾ ਗੁੰਨਦੀਆਂ ਨੇ। ਆ ਅਸੀਂ ਤਾਂ ਦੋਨੇ ਸੱਸ ਨੂੰਹਾਂ ਕਮਲੀਆਂ, ਸਟੀਲ 'ਚ ਹੀ ਚਾਹ, ਸਟੀਲ 'ਚ ਹੀ ਆਹ ਦੁੱਧ ਬਾਅਦ ਸਾਰਾ ਸਟੀਲ ਹੀ ਵਰਤੀ ਜਾਂਦੇ ਆ। ਤਾਂ ਤਾਂ ਉਹੀ ਗੱਲ ਵਾਂਗੂ ਬਿਮਾਰੀਆਂ ਲੱਗੀ ਜਾਂਦੀਆਂ, ਰੋਗ ਲੱਗੀ ਜਾਂਦੇ ਨੇ। ਮੇਰੇ ਕੋਲ ਤਾਂ ਆਪ ਦੇਸਾਂ ਦੇ ਪਏ ਆ ਪਿੱਤਲ ਦੇ ਭਾਂਡੇ, ਜਾ ਕੇ ਮੈਂ ਤਾਂ ਆਪ ਕੱਢਾਂ ਤੇ ਹੁਣ ਪਿੱਤਲ ਹੀ ਵਰਤਿਆ ਕਰਾਂਗੇ। ਆ ਤਾਂ ਅਸੀਂ ਭਰ ਕੇ ਨਾ ਹੁਣ ਬੋਰੀਆਂ ਕਿਧਰ ਹੀ ਰੱਖ ਦਿਆਂਗੇ, ਆ ਸਟੀਲ ਨੂੰ ਤਾਂ ਵਰਤਣੋਂ ਹੀ ਹਟਾਂਗੇ ਅਸੀਂ।
ਦੇਖ ਲੈ ਲੈ ਉੱਡੀ ਤੁਰੀ ਜਾਂਦੀ ਆ, ਮੇਰੀ ਤਾਂ ਗੱਲ ਹੀ ਨਹੀਂ ਸੁਣੀ, ਪਤਾ ਨਹੀਂ ਕਿੱਧਰ ਤਾਂ ਗਈ ਸੀ ਕਿੱਧਰ ਨਾ, ਤੇ ਹੁਣ ਅੰਦਰ ਕੀ ਕਰਨ ਗਈ ਐ। ਸਿੱਧਣ ਸਿੱਧੀ ਅੰਦਰ ਜਾ ਵੱਜੀ, ਕਿੰਨੇ ਮਰਜ਼ੀ ਬੋਲ ਮਾਰੀ ਜਾ ਇਹਨੂੰ, ਪਰ ਇਹਨੇ ਨਹੀਂ ਜਵਾਬ ਦੇਣਾ। ਖਬਰ ਕੀ ਕਰਦੀ ਫਿਰਦੀ ਐ। ਕਰਦੀ ਫਿਰ ਭਾਈ ਜਿਹੜਾ ਕੁਛ ਕਰਨਾ ਹੈ, ਮੈਂ ਤਾਂ ਸੰਭਰਦੀ ਆ। ਭਾਂਡਾ ਠੀਕਰ ਮੈਂ ਮਾਂਜਿਆ, ਭਾਂਡਿਆਂ ਦੇ ਹੱਥ ਨਹੀਂ ਲਾਉਣਾ, ਤੜਕੀ ਤੁਰ ਜਾਂਦੀ ਹੈਗੀ, ਚੱਕੀ ਚੁੰਨੀ ਨਹਾ ਲਈ, ਬਸ ਚੱਲ ਮੈਂ ਤਾਂ ਜਾ ਕੇ ਆਉਣੀ ਆ ਭਾਈ, ਨਾ ਇਹ ਦੱਸੇ ਵੀ ਮੈਂ ਜਾਨੀ ਕਿਹਦੇ ਆ, ਆਈ ਕਿਹਦੇ ਆ। ਹੁਣ ਇਹ ਅੰਦਰ ਕਰਦੀ ਕੀ, ਅੰਦਰ ਖੜਕਾ ਜਿਹਾ ਕਰੀ ਜਾਂਦੀ ਆ, ਦੜਕ ਦੜਕ ਮਾਰੀ ਜਾਂਦੀ ਆ, ਪਤਾ ਨਹੀਂ ਕੀ ਮਾਰੀ ਜਾਂਦੀ ਹੈ। ਕਰੀ ਜਾਣ ਦੇ ਜਿਹੜਾ ਕੁਛ ਕਰਦੀ ਆ, ਮੈਂ ਤਾਂ ਇੱਥੇ ਹੀ ਆਪਦਾ ਕੰਮ ਕਰਦੀ ਆ। ਐਵੇਂ ਮੈਨੂੰ ਇੱਥੇ ਵਾਧਾ ਵਧਾ ਕੇ ਧਰ ਦੂਗੀ, ਕੋਈ ਕੁਛ ਸਿੱਟ ਕਰਤਾ ਫਿਰ ਮੈਨੂੰ ਸਾਹਮਣਾ ਪਊ ਜਾ ਕੇ।
ਮੈਂ ਤਾਂ ਆਹ ਕੱਢ ਲਏ ਪੇਟੀ ਚੋਂ ਆਉਣ ਸਾਰ, ਕਿਹੜਾ ਇੰਨੇ ਕੁ ਤਾਂ ਵਰਤੂਆਂਗੇ ਹੋਰ, ਤੇ ਐਂ ਤਾਂ ਹਜੇ ਹੋਰ ਪਏ ਨੇ ਮੇਰੇ ਕੋਲ, ਦੇਗ ਪਈ ਆ ਪਿੱਤਲ ਦੀ, ਤੇ ਹਜੇ ਹੋਰ ਭਾਂਡੇ ਪਿੱਤਲ ਦੇ ਬਲਾਈ ਪਏ ਨੇ, ਉਹ ਵੀ ਕੱਢੂੰਗੀ। ਕਿਹੜਾ ਇੰਨੇ ਕੁ ਤਾਂ ਮੈਂ ਉਹ ਕਰਦੀ ਆ, ਹਰਪ੍ਰੀਤ ਨੂੰ ਮਾਂਜ ਦੂਗੀ, ਸਾਰੇ ਵਧੀਆ ਬਣਾ ਦੂਗੀ ਮਾਂਜ ਕੇ। ਹਰਪ੍ਰੀਤ, ਆ ਭਾਈ ਨਾ ਸਾਰੇ ਭਾਂਡੇ ਆਪਣੇ ਮਾਂਜ ਲੈ ਪਿੱਤਲ ਦੇ, ਮੈਂ ਤੈਨੂੰ ਹੋਰ ਵੀ ਕੱਢ ਕੇ ਦੇਵਾਂਗੀ, ਪੇਟੀ ਚ ਪਏ ਆ ਮੇਰੇ ਕੋਲ।
ਅੱਛਾ, ਇਹ ਤਾਂ ਵਧੀਆ ਕੰਮ ਹੈ ਬੇਬੇ, ਆਪਾਂ ਭਾਂਡੇ ਵਟਾ ਕੇ ਨਾ ਇੰਨੇ ਪਏ ਆ ਪਿੱਤਲ ਦੇ, ਤੇ ਸਟੀਲ ਦੇ ਭਾਂਡਿਆਂ ਦੀ ਸੈੱਟਾਂ ਦੀ ਬੋਰੀ ਭਰ ਕੇ ਲਿਆਵਾਂਗੇ, ਆਪਾਂ ਤਾਂ ਕਈ ਸੈੱਟ ਲਿਆਵਾਂਗੇ ਇਹਦੇ।
ਉਹ ਕਮਲਗੇ, ਇਹ ਕੀ ਕਰਨੇ ਆਪਾਂ ਵਟਾ ਕੇ?
ਹਾਂ।
ਆ ਤਾਂ ਪਿੱਤਲ ਤਾਂ ਆਪਾਂ ਨੂੰ ਕਿਤੇ ਭਾਲਿਆ ਨਹੀਂ ਥਿਆਉਂਦਾ ਕਮਲਗੇ, ਇੰਨਾ ਮਹਿੰਗਾ ਪਿੱਤਲ ਹੈਗਾ, ਤੇ ਆਪਾਂ ਲੋਹਾ ਕੀ ਕਰਨਾ ਹੈ?
ਲੋਹਾ?
ਹੋਰ ਇਹ ਲੋਹਾ ਹੀ ਆ ਬਾਈ, ਇਹ ਤਾਂ ਬਿਮਾਰੀਆਂ ਦਾ ਘਰ ਹੈ।
ਨਾ ਫਿਰ ਇਹਦਾ ਕੀ ਕਰਨਾ ਹੈ?
ਇਹ ਆਪਾਂ ਹੁਣ ਮਾਂਜ ਕੇ ਵਰਤਿਆ ਕਰਾਂਗੇ, ਇਹ ਤਾਂ ਆਪਾਂ ਚਾਹ ਕਰਿਆ ਕਰਾਂਗੇ।
ਹਾਂ।
ਤੇ ਇਹ ਚ ਆਪਾਂ ਆਟਾ ਗੁੰਨਾਂਗੇ ਪਿੱਤਲ ਦੇ ਚ, ਤੇ ਇਹ ਚ ਦੇਖਣਾ ਪਤਾ ਚੋਇਆ ਕਰ, ਆਪਾਂ ਪਿੱਤਲ ਵਰਤਿਆ ਕਰਾਂਗੇ।
ਬੇਬੇ, ਪਿੱਤਲ ਨੂੰ ਮਾਂਜੂ ਕੌਣ? ਤੇਰਾ ਦਿਮਾਗ ਖਰਾਬ ਹੋਇਆ?
ਇਹ ਤਾਂ ਕਿਹੜਾ
ਪਿੱਤਲ ਦੇ ਭਾਂਡੇ ਤਾਂ ਉਹੀ ਗੱਲ ਆ, ਘੰਟਾ ਤਾਂ ਰੇਤਾ, ਪਹਿਲਾਂ ਰੇਤਾ ਲਿਆਉਣਾ ਪਊ ਕੱਕਾ, ਫਿਰ ਇਹ ਰੇਤੇ ਨਾਲ ਮਾਂਜਣੇ ਪੈਣਗੇ, ਫਿਰ ਇਹਨਾਂ 'ਚ ਲੱਸੀ ਪਾਉਣੀ ਪਊ। ਨਾਲੇ ਹੁਣ ਕੌਣ ਵਰਤਦਾ ਪਿੱਤਲ, ਹੁਣ ਤਾਂ ਹਰੇਕ ਸਟੀਲ ਦੇ ਭਾਂਡਿਆਂ 'ਚ ਬਣਾਉਂਦਾ।
ਵਰਤੀ ਜਾਣ ਦੇ, ਕਿਹੜਾ ਕੋਈ ਵਰਤਦਾ ਹੁਣ, ਆਪਾਂ ਤਾਂ ਪੁਰਾਣਾ ਰਿਵਾਜ ਹੀ ਵਰਤਾਂਗੇ, ਆਪਾਂ ਤਾਂ ਹੁਣ ਸਾਰਾ ਪਿੱਤਲ ਵਰਤਾਂਗੇ।
ਨਾ ਤੂੰ ਰੀਸ ਕਿੱਥੋਂ ਲੱਗ ਕੇ ਆਈ ਆਂ? ਪਹਿਲਾਂ ਮੈਨੂੰ ਐਂ ਦੱਸ, ਕਿਸੇ ਦੇ ਦੇਖ ਕੇ ਆਈ ਆਂ?
ਹਾਂ, ਦੇਖ ਕੇ ਆਈਆਂ, ਫੇਰ ਹੀ ਮੈਂ ਆਉਣ ਸਾਰ ਅੰਦਰੋਂ ਕੱਢੇ ਨੇ ਭਾਈ। ਹੋਰ ਮੈਂ ਕੀ ਦੱਸ ਕੀ ਉਹੀ ਮੈਨੂੰ ਸੁਪਨਾ ਆ ਗਿਆ ਵੀ ਮੈਂ ਭਾਂਡੇ।
ਕਿਹਦੇ ਵੇਖ ਆਈ ਤੂੰ?
ਮੈਂ ਦੇਖੇ ਤੇਰੇ ਤਾਏ ਕੇ।
ਉਹਨਾਂ ਦੀਆਂ ਨੂੰਹਾਂ ਤੇਰੇ ਤਾਏ ਦੀਆਂ ਆਏ ਮਾਂਜ ਮਾਂਜ ਨਾ ਚਿਣੇ ਪਏ ਨੇ ਭਾਂਡੇ ਬਾਹਲੇ ਸੋਹਣੇ।
ਦੇਖ ਭਾਈ, ਉਹ ਤਾਂ ਤਿੰਨ ਜਾਣੀਆਂ, ਇੱਕ ਜਾਣੀ ਦੀ ਸਪੈਸ਼ਲ ਭਾਂਡਿਆਂ ਤੇ ਡਿਊਟੀ ਹੈ, ਇੱਕ ਜਾਣੀ ਗੋਹਾ ਕੂੜਾ ਕਰ ਲੈਂਦੀ, ਇੱਕ ਜਾਣੀ ਰੋਟੀ ਟੁੱਕ ਕਰ ਲੈਂਦੀ ਹੈ। ਕਿੱਥੇ ਤਿੰਨ ਜਾਣੀਆਂ ਬੇਬੇ, ਕਿੱਥੇ ਕੱਲਾ ਬੰਦਾ। ਆ ਤੂੰ ਸਟੀਲ ਦੇ ਭਾਂਡਿਆਂ 'ਚ ਤਾਂ ਹੱਥ ਨਹੀਂ ਮਾਰਦੀ, ਕਿਸੇ ਵੇਲੇ ਮਾਂਜੇ ਨਹੀਂ। ਉਹ ਤਾਂ ਮੈਂ ਹੁਣ ਮਾਂਜ ਕੇ ਹਟੀ ਆਂਗੀ, ਹਜੇ ਮੇਰਾ ਸੰਭਰਨਾ ਨਾ ਪਿਆ ਤੇ ਫਿਰ ਮੈਥੋਂ ਤਾਂ ਭਾਈ ਪਿੱਤਲ ਦੇ ਭਾਂਡੇ ਸਮਿਆ ਕਰਨਗੇ।
ਕੋਈ ਨਾ,
ਦੇਖ, ਮੈਥੋਂ ਨਹੀਂ ਪਿੱਤਲ ਦੇ ਭਾਂਡੇ ਮਾਂਜੀ ਜਾਂਦੇ, ਜੇ ਤੂੰ ਮਾਂਜਦੀ ਐ, ਆਪ ਮਾਂਜ ਸਕਦੀ ਐ ਤਾਂ ਲਾ ਲਾ ਫਿਰ।
ਮੈਂ ਮਾਂਜਿਆ ਕਰੂ, ਮੈਂ ਤਾਂ ਰੇਤੇ ਦਾ ਨਾ ਬੱਠਲ ਮੰਗਾ ਲੂੰ ਗਰਲਾਲ ਤੋਂ ਤੇ ਨਹੀਂ ਨਹੀਂ ਮੈਨੂੰ ਰੇੜੀ 'ਚ ਪਾ ਕੇ ਲਿਆ ਦੂਗਾ।
ਮੈਨੂੰ ਪਤਾ ਹੈ ਤੇਰਾ ਮਾਂਜਣ ਵਾਲੀ ਦਾ, ਸਿੱਟ ਕੇ ਨਾ ਮੇਰੇ ਮੂਹਰੇ ਇੱਥੇ ਤੁਰ ਜਾ ਕਰੇਂਗੀ, ਉਹ ਤਾਂ ਹੀ ਨਹੀਂ ਕਰੇ, ਮੈਥੋਂ ਨਹੀਂ ਅੱਜ ਜੱਬ ਹੁੰਦਾ।
ਨਹੀਂ ਸਿੱਟਦੀ,
ਮੈਂ ਤੈਨੂੰ ਦੱਸਾਂ, ਜਿਵੇਂ ਕੱਢ ਕੇ ਲਿਆਈ ਨਾ, ਉਹ ਮੇਰੀ ਪੇਟੀ 'ਚ ਧਰਿਆ ਵਾਪਸ।
ਮੈਂ ਤਾਂ ਇੱਥੇ ਨਾ ਢੇਰੀ ਲਵਾ ਲੂੰ ਬਲਾਈ ਸੋਹਣੀ ਕੱਕੇ ਜਿਹੇ ਰੇਤੇ ਦੀ ਮੰਗਾ ਕੇ ਆਪਣੇ ਢੋਲਿਆਂ ਤੋਂ ਟਿੱਬਿਆਂ ਤੋਂ।
ਬੇਬੇ, ਮੈਂ ਤੈਨੂੰ ਜਾਣਦੀ ਆ ਮਾਂਜਣ ਵਾਲੀ ਨੂੰ, ਇੱਕ ਦਿਨ ਮਾਂਜ ਦੇਂਗੀ, ਦੋ ਦਿਨ ਮਾਂਜ ਦੇਂਗੀ, ਮੇਰੇ ਗਲ ਪਾ ਦੇਂਗੀ। ਚੁੱਪ ਕਰਕੇ ਅੰਦਰ ਧਰਿਆ ਪੇਟੀ 'ਚ।
ਇਹ ਤਾਂ ਕਦੋਂ ਆਪਾਂ ਮਾਂਜਣ ਲੱਗ ਗਏ ਨਾ, ਇਹ ਤਾਂ ਬਾਹਲੇ ਸੋਹਣੇ ਨਿਖਰਿਆ ਕਰਨਗੇ ਆਪਾਂ ਨੂੰ। ਹੁਣੀ ਕਹਿਣਾ ਆਏ ਅੱਖਾਂ ਜੀਆਂ ਕੱਢਦੇ ਨੇ, ਬੁਰੇ ਲੱਗਦੇ ਨੇ।
ਬੇਬੇ, ਮੈਥੋਂ ਘਰ ਦੇ ਕੰਮ ਹੋਰ ਨਹੀਂ ਨਿਬੜਦੇ। ਮੈਂ ਤਾਂ ਹੁਣ ਤੱਕ ਕੱਪੜੇ ਧੋ ਕੇ ਆਈ ਆਂ, ਐਡੀ ਕੰਧ, ਉਹੀ ਗੱਲ, ਸਾਰਾ ਕੋਠਾ ਭਰਿਆ ਪਿਆ ਕੱਪੜਿਆਂ ਦਾ, ਤੇ ਮੈਂ ਆ ਭਾਂਡਿਆਂ ਨਾਲ ਕਿੱਥੋਂ ਪੰਗੇ ਲੈ ਲੂੰਗੀ? ਜਿਵੇਂ ਤੂੰ ਲੈ ਕੇ ਆਈ ਆਂ ਨਾ, ਇਹਨਾਂ ਨੂੰ ਧਰ ਕੇ ਅੰਦਰ ਹੀ। ਚੱਕ ਪੁੱਠੀ ਪਰਾਂਤ ਲੈ ਜਾ ਅੰਦਰ।
ਲੋਕ ਪੁੱਠੀ ਚੱਕ ਆਏ ਤਾਂ ਸੌਰੀ ਨੂੰ ਹੈ ਹੀ ਨਹੀਂ ਵੀ ਆਪਾਂ ਪੁਰਾਣੇ ਭਾਂਡਿਆਂ 'ਚ ਖਾਇਆ ਪੀਆ ਕਰੀਏ।
ਹਾਂ, ਲੈ ਜਾ, ਲੈ ਜਾ, ਧਰਿਆ ਅੰਦਰ। ਕੋਈ ਨਹੀਂ, ਜਿੱਦੇ ਆਪਾਂ ਉਹੀ ਗੱਲ ਆਪਣਾ ਵੀ ਪਰਿਵਾਰ ਵੱਡਾ ਹੋ ਗਿਆ ਨਾ, ਤਾਏ ਦੀਆਂ ਨੂੰਹਾਂ ਵਾਂਗੂ ਤਿੰਨ ਚਾਰ ਜਾਣੀਆਂ ਹੋ ਗਈਆਂ, ਉਹਦੇ ਖਾ ਲਾਂਗੇ ਪਿੱਤਲ ਦੇ ਭਾਂਡਿਆਂ 'ਚ। ਲੈ ਜਾ।
ਕੋਈ ਨਾ, ਜੇ ਤੇਰੇ ਤਾਏ ਕੇ ਪਰਿਵਾਰ ਵੱਡਾ, ਨੂੰਹਾਂ ਤਿੰਨ ਨੇ, ਫਿਰ ਪਰਿਵਾਰ ਵੀ ਵੱਡਾ, ਉਹਨਾਂ ਦੇ ਖਾਣ ਵਾਲਾ ਵੀ ਬਾਹਲਾ ਟੱਬਰ ਵੱਡਾ।
ਉਹ ਫਿਰ ਉਹਨਾਂ ਦੇ ਕੰਮ ਕਰਨ ਵਾਲੇ ਵੀ ਬੰਦੇ ਨਾ। ਲੈ ਜਾ, ਲੈ ਜਾ ਧਰਿਆ। ਨਵੀਆਂ ਰੀਸਾਂ ਲੱਗ ਕੇ ਆਉਂਦੀ ਐ, ਤੁਰੀ ਗਈ। ਲੈ ਜਰਕਦੇ ਨੇ ਆ ਕੇ, ਮੈਂ ਕਿਹਾ ਪਤਾ ਨਹੀਂ ਇਹੋ ਜਿਹਾ ਕੰਮ ਕੀ ਕਰਨਾ ਜਾ ਕੇ, ਜਿਹੜੀ ਉੱਡੀ ਗਈ ਅੰਦਰ ਹੈ। ਮੈਥੋਂ ਦੱਸ ਕੇ ਪਿੱਤਲ ਦੇ ਭਾਂਡਿਆਂ ਨਾਲ ਪੰਗਾ ਲਈਦਾ? ਤੂੰ ਇੱਕ ਦਿਨ ਮਾਂਜ ਕੇ ਦੋ ਦਿਨ ਮਾਂਜ ਦੇਂਗੀ ਰੇਤੇ ਨਾਲ, ਮੁੜ ਕੇ ਕਹਿ ਦੇਂਗੀ ਤੇਰੇ ਭਾਂਡੇ ਭਈ ਮਾਂਜ ਨਾ ਮਾਂਜ, ਉਹ ਤਾਂ ਮਿਹਣੇ ਦੇਣ ਲੱਗ ਜਾਂਦੀ। ਇੱਕ ਦਿਨ ਮਾਂਜ ਕੇ ਕਹੇ ਨੀ ਚੱਕ ਲਾ ਆਪਦੀ ਚਗਲ, ਮਾਂਜ ਨਾ ਮਾਂਜ। ਹੁਣ ਕਹਿੰਦੀ ਮੈਂ ਮਾਂਜ ਦਿਆ ਕਰੂੰਗੀ।
ਤੇ ਸਾਡੇ ਤਾਂ ਨਾ ਕਿਤੇ ਧੁੱਪ ਵੀ ਨਹੀਂ ਹੈਗੀ, ਇੱਥੇ ਆ ਥੋੜੇ ਥਾਂ 'ਚ ਧੁੱਪ ਆਉਂਦੀ ਆ। ਚਲ ਇੱਥੇ ਖੜ ਕੇ ਬੇਬੇ ਨਾਲ ਗੱਲ ਕਰਦੀ ਆ 10 ਮਿੰਟ। ਸਾਰੇ ਵਿਹੜੇ 'ਚ ਉਧਰੋਂ ਛਾਂ ਹੋਈ ਪਈ ਐ ਤੇ ਠੰਡ ਲੱਗੀ ਜਾਂਦੀ ਐ। ਜੇ ਬੇਬੇ ਘਰੇ ਹੋਵੇ ਤਾਂ ਵੀ ਠੀਕ ਆ, ਕਿਤੇ ਕਿਸੇ ਪਾਸੇ ਕੰਮ ਧੰਦੇ ਨਾ ਗਈ ਹੋਵੇ। ਹੈਲੋ,
ਹੈਲੋ।
ਹਾਂ ਬੇਬੇ, ਕਿਵੇਂ ਆ? ਘਰੀ ਆ?
ਹਾਂ ਹਾਂ, ਘਰੀਆਂ ਪੁੱਤ। ਹੋ ਠੀਕ ਹੈ ਰਾਜਵੀਰ?
ਹਾਂ ਹਾਂ, ਠੀਕ ਆ, ਵਧੀਆ। ਤੂੰ ਦੱਸ ਬੇਬੇ, ਕਿਵੇਂ ਆ?
ਠੀਕ ਹੈ ਪੁੱਤ, ਵਧੀਆ।
ਕੰਮ ਜਿਹਾ ਕਰਕੇ ਹਟੀ ਸੀ, ਉਧਰ ਤਾਂ ਛਾਂ ਆ ਗਈ ਸਾਰੇ ਵਿਹੜੇ 'ਚ, ਇੱਥੇ ਧੁੱਪ ਸੀ ਥੋੜੇ ਥਾਂ 'ਚ। ਮੈਂ ਕਿਹਾ ਚੱਲ ਨਾਲੇ ਤਾਂ ਧੁੱਪ ਜੀ ਸੇਕ ਲੈਣੀ ਆ, ਨਾਲ ਬੇਬੇ ਨਾਲ ਗੱਲ ਕਰ ਲੈਣੀ ਆ।
ਹੋਰ ਪੁੱਤ, ਤੁਹਾਡੇ ਛਾਂ ਆ ਜਾਂਦੀ ਆ ਨਾ ਇੱਧਰ?
ਬੇਬੇ, ਸਾਡੇ ਉਧਰ ਤਾਂ ਵਿਹੜੇ 'ਚ ਜਮੀ ਨੀ ਧੁੱਪ ਆਉਂਦੀ, ਇੱਧਰ ਪਸ਼ੂਆਂ ਬੰਨੀ ਹੈਗੀ।
ਹਾਂ, ਇੱਧਰ ਤੁਹਾਡੇ ਸਾਰੇ ਧੁੱਪ ਰਹਿੰਦੀ ਆ ਪਸ਼ੂਆਂ ਕੰਨੀ ਤਾਂ ਵਧੀਆ ਆਥਣ ਦੇ ਕਰ।
ਹਾਂ, ਤੁਹਾਡੇ ਤਾਂ ਵਧੀਆ ਇੱਧਰ ਆ ਨਾ, ਨਿੱਘ ਰਹਿੰਦੀ ਹੈ, ਸਾਰਾ ਦਿਨ ਚੜ੍ਹਦੀ ਧੁੱਪ ਆ ਜਾਂਦੀ ਹੈ।
ਹਾਂ, ਲੋਟ ਆ ਪੁੱਤ, ਵਧੀਆ। ਚੱਲ ਧੁੱਪੇ ਬਹਿ ਜਾ ਕਰ।
ਤੇ ਹੋਰ ਬਾਈ ਹੋਰੀ ਕਿਵੇਂ ਆ?
ਤੇ ਕਿਵੇਂ ਫੋਨ ਲਾਇਆ ਸੀ?
ਹਰਪ੍ਰੀਤ ਹੋਰੀ ਕਿਵੇਂ ਹੈਗੇ?
ਠੀਕ ਹੈ, ਵਧੀਆ। ਹਰਪ੍ਰੀਤ ਵੀ ਠੀਕ ਹੈ, ਬਾਈ ਵੀ ਠੀਕ ਹੈ ਤੇਰਾ, ਸਾਰੇ ਠੀਕ ਹੈ, ਵਧੀਆ।
ਅੱਛਾ, ਹੁਣ ਤਾਂ ਨਹੀਂ ਬੋਲੀ ਬੋਲੀ ਤੇਰੇ ਨਾਲ?
ਨਾ ਨਾ, ਹੁਣ ਤਾਂ ਨੀ ਬੋਲੀ, ਬਸ ਐਂ ਤਾਂ ਜੇ ਕੋਈ ਮਾੜਾ ਮੋਟਾ ਕੰਮ ਨੂੰ ਕਹਿਨੀ ਆ, ਫਿਰ ਉਦੋਂ ਤਾਂ ਫਿਰ ਕਰਦੀ ਐ, ਕਿਵੇਂ ਕੋਈ ਭੱਠੀ 'ਚ ਖਿੱਲ ਤਿੜਕਦੀ ਹੁੰਦੀ ਐ, ਐਂ ਤਿੜਕਦੀ ਐ।
ਅੱਛਾ, ਫੇਰ ਤੜਕੀ ਹੋਣੀ ਆ ਫਿਰ।
ਹਾਂ, ਤਿੜਕਦੀ ਆ ਭਾਈ। ਉਹ ਪਿੱਤਲ ਦੇ ਭਾਂਡੇ ਪਏ ਸੀ ਤੇ ਮੈਂ ਤੇਰੇ ਬਾਗੀ ਤਾਏ ਕੇ ਘਰੇ, ਤੇ ਉਹਨਾਂ ਨੂੰ ਨੂੰਹਾਂ ਨੇ ਤੇ ਤਾਈ ਦੀਆਂ ਨੇ ਮਾਂਜ ਮਾਂਜ ਸਾਰੇ ਪਿੱਤਲ ਦੇ ਭਾਂਡੇ ਲਾ ਛੱਡਿਆ।
ਅੱਛਾ
ਰਾਜਵੀਰ, ਮੈਨੂੰ ਤਾਂ ਬਾਹਲੀ ਸੋਹਣੇ ਲੱਗੇ।
ਬੇਬੇ, ਹੁਣ ਤਾਂ ਸੋਹਣੇ ਲੱਗਦੇ ਆ, ਉਹੀ ਗੱਲ, ਹੁਣ ਤਾਂ ਨਾ ਰਿਵਾਜ, ਪੁਰਾਣੇ ਰਿਵਾਜ ਸਾਰੇ ਦੁਬਾਰੇ ਚੱਲੀ ਜਾਂਦੇ ਆ। ਹੁਣ ਤਾਂ ਹਰੇਕ ਨੇ ਪਿੱਤਲ ਦੇ ਭਾਂਡੇ ਲਿਆ ਰੱਖੇ ਆ, ਨਾਲੇ ਤਾਂ ਘਰੇ ਪਏ ਸੋਹਣੇ ਲੱਗਦੇ ਆ।
ਹੋਰ ਤੇ ਉਹ ਬਸ ਹਾਂ, ਤੇ ਉਹ ਦੇਖ ਕੇ ਮੈਨੂੰ ਰੀਸ ਆ ਗਈ, ਮੈਨੂੰ ਐਂ ਲੱਗਿਆ ਮੈਂ ਆਖਾਂ ਲੈ ਆਪਣੇ ਤਾਂ ਆਪ ਕਿੰਨੇ ਪਏ ਆ ਮੇਰੇ ਵਾਲੇ ਭਾਂਡੇ, ਤੇ ਮੈਂ ਕਿਹਾ ਸਾਰੇ ਕੱਢ ਕੇ ਮੈਂ ਤਾਂ ਹਰਪ੍ਰੀਤ ਨੂੰ ਦੇ ਦੂੰ, ਮੈਂ ਕਿਹਾ ਸਾਰੇ ਮਾਂਜ ਲੂ।
ਪਈ ਚੀਜ਼ ਤਾਂ ਬੇਬੇ ਫਿਰ ਵਰਤੀ ਜਾਂਦੀ ਆ। ਹੁਣ ਉਹੀ ਗੱਲ, ਤੁਸੀਂ ਕਿਹੜਾ ਹੁਣ ਕਿਸੇ ਨੂੰ ਦਾਜ ਚ ਦੇਣੀਆਂ ਚੀਜ਼ਾਂ? ਹੁਣ ਜਿਹੜੀਆਂ ਤੇਰੇ ਕੋਲ ਘਰੇ ਪਈਆਂ ਨੇ ਪਿੱਤਲ ਦੀਆਂ ਪੁਰਾਣੀਆਂ, ਉਹ ਤਾਂ ਤੁਸੀਂ ਘਰੇ ਵਰਤ ਲਿਆ ਕਰੋ।
ਹੋਰ ਆਈ ਆਖਿਆ ਸੀ ਭਾਈ, ਇਹ ਕਹਿੰਦੀ ਮੈਥੋਂ ਤਾਂ ਮਾਂਜੇ ਨਹੀਂ ਜਾਂਦੇ, ਮੈਨੂੰ ਤਾਂ ਭਾਈ ਜਵਾਬ ਦੇ ਦਿੱਤਾ, ਅੰਦਰ ਹੀ ਮੋੜ ਕੇ ਫੇਰ ਤਰਾ ਤੇ ਭਾਈ ਮੈਥੋਂ ਤਾਂ।
ਬੇਬੇ, ਤੂੰ ਮੈਨੂੰ ਦੇ ਦੇ ਨਾ ਪਿੱਤਲ ਦੇ ਭਾਂਡੇ, ਮੈਨੂੰ ਤਾਂ ਬਲਾਈ ਚਾ, ਮੈਂ ਤਾਂ ਲਿਆਉਣ ਨੂੰ ਫਿਰਦੀ ਸੀ। ਤੂੰ ਐਂ ਕਰੀ, ਕੋਈ ਨੀ, ਮੈਂ ਉਹੀ ਜੀ ਤੈਨੂੰ ਹੋਰ ਚੀਜ਼ ਲੈ ਕੇ ਦੇ ਦੂੰ ਕੋਈ।
ਚੱਲ ਕੋਈ ਨਾ, ਚੀਜ਼ ਨੂੰ ਤਾਂ ਕੀ ਆ ਭਾਈ, ਆਪਣਾ ਕੀ ਕੋਈ ਮਾਵਾਂ ਧੀਆਂ ਦਾ ਵੰਡੇ ਭਾਂਡੇ ਨੇ ਉਹ। ਕੋਈ ਨਾ ਫੇਰ ਜੇ ਭਾਈ ਤੂੰ ਮਾਂਜ ਲਿਆ ਕਰੇਂਗੀ ਤਾਂ ਤੂੰ ਲੈ ਜਾ ਭਾਈ, ਇਹਨੇ ਵਾਧੂ ਹੀ ਪਏ ਨੇ, ਹੁਣ ਕਿਹੜਾ ਕੋਈ ਉਹ ਵਰਤਦਾ।
ਉਹੀ ਗੱਲ, ਮੇਰੇ ਵਿਆਹ ਵੇਲੇ ਤਾਂ ਤੁਸੀਂ ਮੈਨੂੰ ਨਹੀਂ ਦਿੱਤੇ ਹੈਗੇ ਉਦੋਂ ਪਿੱਤਲ ਦੇ ਭਾਂਡੇ, ਹੁਣ ਦੇ ਦੇ ਬੇਬੇ, ਮੈਂ ਤਾਂ ਸਾਂਭ ਸਾਂਭ ਰੱਖੂੰ ਤੇਰੀਆਂ ਨਿਸ਼ਾਨੀਆਂ।
ਲੈ ਜਾ ਭਾਈ, ਜੇ ਸਾਂਭ ਸਾਂਭ ਰੱਖੇਂਗੀ ਤਾਂ ਫਿਰ ਨਿਸ਼ਾਨੀਆਂ, ਕੋਈ ਨਾ ਫਿਰ ਆ ਜਾ ਤੇ ਲੈ ਜਾ, ਉਹ ਵੀ ਪਏ ਨੇ ਵਧੀਆ।
ਤੇ ਹੋਰ ਮੈਂ ਤਾਂ ਚਾਹ ਵੀ ਨਹੀਂ ਲੱਗਣ ਦਿੰਦੀ, ਮੈਂ ਤਾਂ ਮਾਂਜ ਸਮਾਰ ਕੇ ਐਂ ਰੱਖਿਆ ਕਰੂੰ ਵਧੀਆ ਬਣਾ ਕੇ ਭਾਂਡੇ।
ਨਾ ਕੋਈ ਨਾ, ਫਿਰ ਤੂੰ ਲੈ ਜਾ। ਹਰਪ੍ਰੀਤ ਤਾਂ ਕਹਿੰਦੀ ਆਪਾਂ ਤਾਂ ਪਟਾ ਕੇ ਸਾਰੇ ਭਾਂਡੇ ਸਟੀਲ ਦੇ ਲਿਆਵਾਂਗੇ।
ਇਹ ਕੀ ਕੁਛ ਪਿਆ ਤੇਰੇ ਕੋਲੇ?
ਲੈ ਪੁੱਤ, ਮੇਰੇ ਕੋਲ ਨਾ ਤਾਂ ਪਰਾਤ ਪਈ ਐ ਤੇ ਨਾਲੇ ਬਾਲਟੀ ਪਈ ਐ।
ਅੱਛਾ, ਪਿੱਤਲ ਦੀ ਪਰਾਤ ਪਈ ਹੈ ਵੱਡੀ, ਹਨਾ?
ਹਾਂ, ਤੇ ਬਾਲਟੀ ਪਈ ਐ, ਪਿੱਤਲ ਦੀ ਪਰਾਤ, ਬਾਲਟੀ ਤੇ ਪਤੀਲੀ, ਇੱਕ ਗੜਬੀ ਪਈ ਐ ਬਲਾਈ ਸੋਹਣੀ।
ਅੱਛਾ, ਤੇ ਹਾਂ ਬੇਬੇ, ਗੱਲ ਸੁਣ ਮੇਰੀ, ਜਦੋਂ ਤਾਂ ਮੈਂ ਕੁਮਾਰੀ ਹੁੰਦੀ ਸੀ, ਮੈਂ ਤੈਨੂੰ ਕਹਿੰਦੀ ਹੁੰਦੀ ਸੀ ਬੇਬੇ ਵੀ ਆ ਭਾਂਡੇ ਲਾ ਲਾ ਚੱਕ ਕੇ ਘਰੇ, ਉਦੋਂ ਤਾਂ ਤੂੰ ਮੇਰੇ ਨਾਲ ਲੜ ਪੈਂਦੀ ਸੀ।
ਕੋਈ ਪਿੱਤਲ ਦੇ ਤਾਂ ਕੋਈ ਨਾ ਪੇਟੀਆਂ। ਹਾਂ,
ਹੁਣ ਤੈਨੂੰ ਸ਼ੌਂਕ ਹੋ ਗਿਆ ਪਿੱਤਲ ਦੇ ਭਾਂਡਿਆਂ ਦਾ।
ਸ਼ੌਂਕ ਪੁੱਤ ਊਂ ਤਾਂ ਮੈਨੂੰ ਕਾਹਨੂੰ ਹੋਇਆ ਸੀ, ਮੈਂ ਤਾਂ ਦੇਖ ਆਈ ਤੇਰੇ ਤਾਏ ਕੇ ਘਰੇ, ਦੇਖ ਕੇ ਮੈਨੂੰ ਤਾਂ ਐ ਹੋ ਗਈ ਉਬਲਾ ਚੁੱਬਲ ਵੀ ਕੇਰਾ ਹੁਣ ਮੈਂ ਵੀ ਕੱਢ ਕੇ ਤੇ ਮੈਂ ਲਾ ਲਾ, ਮੈਨੂੰ ਤਾਂ ਰੀਸ ਆ ਗਈ।
ਤੈਨੂੰ ਤਾਂ ਲਾਉਣ ਦੇ ਹੀ ਖੜੀ ਆ ਇਹ ਘਰੇ, ਇਹਨੇ ਮਾਂਜੇ ਹੀ ਨਹੀਂ ਕਰਨੇ, ਤੇਰੇ ਸਿਰ ਤੇ ਸਿੱਟ ਦਿਆ ਕਰੂਗੀ। ਤੂੰ ਐਂ ਕਰ ਬੇਬੇ, ਮੈਨੂੰ ਦੇ ਦੇ ਉਹ ਪਿੱਤਲ ਦੇ ਭਾਂਡੇ, ਮੈਂ ਵਧੀਆ ਸੰਭਾਲ ਕੇ ਰੱਖੂੰਗੀ।
ਚੰਗਾ ਫਿਰ ਭਾਈ, ਸੰਭਾਲ ਕੇ ਰੱਖੀ, ਦੇਖ ਮੈਂ ਬਟਾਈ ਬਟੂਈ ਤਾਂ ਹੈ ਨਾ ਕਿਤੇ ਤੂੰ ਆਖੇ ਵੀ ਮੈਂ ਬਟਾ ਕੇ ਮੈਂ ਸਟੀਲ ਦੇ ਲਿਆਵਾਂ, ਫਿਰ ਨਿਸ਼ਾਨੀਆਂ ਰੱਖੀ ਸਾਂਭ ਕੇ।
ਲੈ ਬੇਬੇ, ਤੈਨੂੰ ਪਤਾ ਸੋਨੇ ਦੇ ਭਾਅ ਹੋਇਆ ਪਿਆ ਪਿੱਤਲ, ਹੁਣ ਇੰਨਾ ਮਹਿੰਗਾ ਹੋਇਆ ਪਿਆ।
ਚੱਲ ਠੀਕ ਹੈ, ਫਿਰ ਤੂੰ ਆ ਜਾ।
ਚੱਲ
ਹਾਂ, ਹੋਰ ਸਿਉਣੇ ਦੇ ਭਾਤਾ ਹੋਇਆ ਪਿਆ।
ਚੱਲ ਐਂ ਕਰ ਬੇਬੇ, ਮੇਰੀ ਗੱਲ ਸੁਣ।
ਫਿਰ ਤੂੰ ਹੁਣ ਐਂ ਕਰ ਰਾਜਵੀਰ।
ਹਾਂ, ਮੈਂ ਅੱਜ ਹੀ ਆਉਣੀ ਆ ਫਿਰ।
ਹਾਂ, ਫਿਰ ਤੂੰ ਹੁਣ ਆ ਜਾ, ਫਿਰ ਲੈ ਜਾ।
ਚੱਲ ਠੀਕ ਆ ਬੇਬੇ, ਮੈਂ ਅੱਜ ਹੀ ਆਉਣੀ ਆ। ਚੰਗਾ, ਕੰਮ ਧੰਦਾ ਤਾਂ ਮੈਂ ਨਿਮੇੜੀ ਬੈਠੀ ਆ ਸਾਰਾ।
ਚੰਗਾ ਭਾਈ, ਫਿਰ ਆ ਜਾ, ਕੋਈ ਨਾ ਲੈ ਜਾ।
ਚੰਗਾ ਬੇਬੇ।
ਲੈ ਮੇਰਾ ਤਾਂ ਬਣ ਗਿਆ ਕੰਮ ਵਧੀਆ। ਉਹੀ ਗੱਲ, ਪਿੱਤਲ ਦੇ ਭਾਂਡੇ ਹੁਣ ਕਿਤੇ ਧਰੇ ਪਏ ਆ, ਉਹਨੂੰ ਜਦ ਕਮਲੀ ਨੂੰ ਕੀ ਪਤਾ ਵੀ ਇੰਨੇ ਮਹਿੰਗੇ ਹੋਏ ਪਏ ਨੇ ਭਾਂਡੇ ਉਹ ਪਿੱਤਲ ਦੇ, ਤੇ ਨਾਲੇ ਕੋਈ ਬਿਮਾਰੀ ਠਮਾਰੀ ਨਹੀਂ ਲੱਗਦੀ, ਆ ਸਟੀਲ ਨਾਲ ਤਾਂ ਨਿਰੇ ਰੋਗ ਲੱਗਦੇ ਨੇਗੇ। ਚੱਲ ਮੈਂ ਲੈ ਆਉਣੀ ਆ ਜਾ ਕੇ, ਇੰਨਾ ਐ ਨਹੀਂ ਪਤਾ ਉਹਦਾ ਕਿਸੇ ਨੂੰ ਵੀ ਬਟਾ ਬਟੂ ਕੇ ਕਿਤੇ ਸਟੀਲ ਦੇ ਭਾਂਡੇ ਲੈ ਕੇ ਬਹਿ ਜੇ।
ਲੈ 2 ਮਿੰਟ ਵਿਹਲੇ ਹੋ ਕੇ ਮੋਬਾਈਲ ਚੱਕ ਦਿਆਂਗੇ। ਬੇਬੇ ਕਹਿੰਦੀ ਭਾਂਡੇ ਧੋ ਲਿਆ ਕਰੀ ਸਾਰਾ ਦਿਨ, ਫਿਰ ਤਾਂ ਮੇਰਾ ਭਾਂਡਿਆਂ 'ਚ ਹੀ ਨਿਕਲ ਜਾ ਕਰੂ। ਆ ਫੋਨ ਤੇ ਕਰ ਦੇਖੂ।
ਲੋਟਾ ਲੋਟਾ ਭਾਈ, ਬਸ ਆਹ ਮੋਬਾਈਲ ਚੱਕ ਲਿਆ ਕਰੋ, ਬਸ ਸਾਰੇ ਕੰਮ ਵਧੀਆ ਟਾਈਮ ਸਿਰ ਬਣ ਜਾਂਦੇ ਨੇ। ਤਾਂ ਹੀ ਤਾਂ ਇਹ ਮੋਬਾਈਲ ਦੀ ਮਾਰੀ ਆ, ਤੂੰ ਪਿੱਤਲ ਦੇ ਨਹੀਂ ਭਾਂਡੇ ਲਾਉਣ ਦਿੰਦੀ ਵੀ ਬਾਹਲਾ ਟਾਈਮ ਲੱਗਦਾ ਉਹਨਾਂ ਤੇ ਮਾਂਜਣ ਤੇ।
ਬੇਬੇ, ਸਾਰਾ ਕੰਮ ਧੰਦਾ ਕਰਕੇ ਚੱਕਿਆ, ਜੇ 2 ਮਿੰਟ ਫੋਨ ਚੱਕ ਲੈਣੀ ਆ ਤਾਂ ਤੈਨੂੰ ਕੀ ਹੋਣ ਲੱਗ ਜਾਂਦਾ? ਤੈਨੂੰ ਕੀ ਤਕਲੀਫ ਹੈ ਨਾ?
ਉਹੀ ਦੋ ਮਿੰਟ ਭਾਈ, ਫਿਰ ਇੱਥੇ ਰੇਤਾ ਮੰਗਾ ਕੇ ਪਿੱਤਲ ਦੇ ਭਾਂਡੇ ਤੇ ਲਾ ਦਿਆ ਕਰਨਾ, ਸੋਹਣੇ ਲੱਗਣ ਨਾਲੇ ਵਧੀਆ ਆਪਾਂ ਵਿੱਚ ਖਾਈਏ ਪੀਏ ਉਹਨਾਂ ਚ ਪਾ ਕੇ।
ਬੇਬੇ, ਇੱਕੋ ਹੀ ਗੱਲ ਐ, ਅੰਨ ਜਾਂ ਪਾਣੀ ਹੋ ਕੇ ਇੱਕੋ ਹੀ ਗੱਲ, ਉਹੀ ਕਹਾਣੀ ਪਾਈ ਜਾਂਦੀ ਵਾਰੀ ਵਾਰੀ, ਪਿੱਤਲ ਦੇ ਭਾਂਡੇ, ਪਿੱਤਲ ਦੇ ਭਾਂਡੇ। ਨਾ ਅੱਗੇ ਤੋਂ ਪਿੱਤਲ ਦੇ ਭਾਂਡੇ 'ਚ ਖਾਂਦੀ ਸੀ ਪਹਿਲਾਂ ਤਾਂ, ਉਹਦੇ ਦੇ ਕੱਢੇ ਨਹੀਂ ਤੇ।
ਉਦੋਂ ਤਾਂ ਫੇਰ ਸਾਰੀ ਵਰਤੀ ਜਾਂਦੇ ਸੀ ਲੋਕ, ਹੁਣ ਤਾਂ ਪਿੱਤਲ ਦਾ ਰਿਵਾਜ ਆ ਗਿਆ ਦੁਬਾਰੇ, ਹੁਣ ਸਾਰੇ ਲੋਕ ਵਰਤਣਗੇ।
ਮੈਨੂੰ ਐ ਦੱਸ, ਪਹਿਲਾਂ ਜਦੋਂ ਪੇਟੀ 'ਚ ਧਰੇ ਸੀ ਚੱਕ ਕੇ, ਉਦੋਂ ਕਿਉਂ ਧਰੇ ਸੀ? ਪਹਿਲੀ ਵਰਤਦੀ ਰਹਿੰਦੀ, ਜੇ ਤੂੰ ਵਰਤਦੀ ਹੁੰਦੀ ਤਾਂ ਮੈਂ ਵਰਤ ਲੈਂਦੀ। ਉਹ ਮਾਂਜੇ ਸਮਾਰੇ ਹੁੰਦੇ, ਸਾਫ਼ ਹੁੰਦੇ। ਅੱਗੇ ਤਾਂ ਲੋਕ ਵਰਤਦੇ ਸੀ, ਤਾਂ ਕਰਕੇ ਵਰਤਦੇ ਸੀ। ਹੁਣ ਤਾਏ ਕੇ ਤਾਂ ਫਿਰ ਮੈਨੂੰ ਤਾਂ ਐ ਲੱਗਦਾ ਹੈ ਵੀ ਤਾਈ ਨੇ ਤਾਂ ਭਾਂਡੇ ਧਰੇ ਹੀ ਨਹੀਂ ਚੱਕ ਕੇ, ਤਾਈ ਤਾਂ ਵਰਤਦੀ ਹੈ ਪਹਿਲੇ ਦਿਨੋਂ।
ਪਤਾ ਨਹੀਂ ਭਾਈ ਵਰਤਦੀ ਆ ਕਿ ਨਾ ਵਰਤਦੀ ਆ।
ਆਹੋ।
ਤੇਰੇ ਤਾਏ ਦੀਆਂ ਨੂੰਹਾਂ ਤਾਂ ਨਾ ਐਡਾ ਢੇਰ ਲਾਈ ਬੈਠੀਆਂ ਰੇਤੇ ਦਾ, ਬਾਹਲੀ ਸੋਹਣਾ ਕੰਧੋਲੀਆਂ ਕੋਲੇ, ਤੇ ਮਾਂਜ ਮਾਂਜ ਚਿੱਟੇ ਚਿੱਟੇ ਕੱਢ ਕੇ ਤੇ ਐਂ ਮਿੰਟ 'ਚ ਬਣਾ ਦਿੰਦੀਆਂ ਨੇ ਮਾਂਜ ਕੇ। ਤੇ ਉਹਨਾਂ ਕੋਲੇ ਪਰ ਭਾਈ ਆਹ ਨਹੀਂ ਪੰਗਾ ਮੋਬਾਈਲਾਂ ਦਾ ਨਹੀਂ ਉਹਨਾਂ ਕੋਲੇ।
ਅੱਛਾ, ਤੈਨੂੰ ਮੋਬਾਈਲ ਦੀ ਤਕਲੀਫ ਹੋਈ ਪਈ ਹੈ ਹੁਣ ਮੇਰੇ ਦੀ। ਲੈ ਮੈਂ ਜਾਨੀ ਆ ਫਿਰ ਤਾਏ ਕੇ ਘਰੇ, ਮੈਂ ਦੇਖ ਕੇ ਆਉਣੀ ਆ ਵੀ ਕਿਹੜੇ ਇਹੋ ਜਿਹੇ ਭਾਂਡੇ ਤਾਏ ਦੀਆਂ ਨੂੰਹਾਂ ਜਿਹੜੇ ਮਾਂਜਦੀਆਂ ਈ ਆ। ਲੈ ਮੈਂ ਉਹਨਾਂ ਨੂੰ ਪੁੱਛ ਕੇ ਆਉਣੀ ਆ।
ਕਿਹੜੇ ਭਾਂਡੇ ਤੇ ਭਾਈ ਆਹੀ ਆਪਣੇ ਹੁਣ ਖਾਣ ਪੀਣ ਵਾਲੀ ਨੇ, ਹੋਰ ਕੀ ਭਾਂਡੇ ਹੁਣ ਕੋਈ ਤਹਾਂ ਤੋਂ ਥੋੜੇ ਡਿੱਗੇ ਨੇ।
ਹਾਂ ਨਾ ਫੋਨ ਦੱਸ, ਫੋਨ 2 ਮਿੰਟ ਚੱਕਦਾ ਬੰਦਾ, ਕੰਮ ਧੰਦਾ ਕਰਕੇ ਚੱਕਦਾ ਹੈ ਕੋਈ, ਮੈਂ ਤਾਂ ਹੀ ਨਹੀਂ ਸਾਰਾ ਦਿਨ ਚੱਕੀ ਰੱਖਦੀ ਆ।
ਸਾਰਾ ਦਿਨ ਹੀ ਚੱਕੀ ਰੱਖ ਦੂੰਗਾ ਭਾਈ, ਮੈਂ ਤਾਂ ਕਿਸੇ ਪਾਸੇ ਆਵਾਂ ਤੂੰ ਚੱਕੀ ਇੱਥੇ ਹੀ ਬੈਠੀ ਹੁੰਨੀ ਆ।
ਫਿਰ 2 ਮਿੰਟ ਤਾਂ ਭਾਈ ਦੇਖਣਾ ਹੀ ਪੈਂਦਾ ਹੈ।
ਮੈਂ ਤਾਂ ਕਿਦੋਂ ਬਾਹਰੋਂ ਆਵਾਂ ਕੋਈ ਕੰਮ ਧੰਦੇ ਜਾ ਕੇ, ਇੱਥੇ ਬਸ ਇਹੀ ਲਾਈ ਵੇ, ਜਾਂ ਤਾਂ ਕਿਤੇ ਬਸ ਕੋਈ ਤੇਰੇ ਰਿਸ਼ਤੇਦਾਰ ਦਾ ਫੋਨ ਆ ਰਿਹਾ ਹੁੰਦਾ, ਨਹੀਂ ਬਸ ਭਾਈ ਆਏ ਇੱਥੇ ਠੁੰਗਾ ਜੀਆਂ ਮਾਰੀ ਜਾਂਦੀ ਆਂ।
ਤੇ ਫਿਰ ਜਦੋਂ ਤੇਰੀ ਕੁੜੀ ਦਾ ਆ ਜਾਂਦਾ, ਗੱਲਾਂ ਤਾਂ ਤੂੰ ਵੀ ਇਸੇ ਤੇ ਕਰਦੀ ਐ, ਉਹ ਤੇ ਜਰਕਦੇ ਨੇ ਫੜ ਲੈਣੀ ਐ। ਉਹ ਤਾਂ ਮੈਨੂੰ ਪਤਾ ਵੀ ਨਹੀਂ ਲੱਗਦਾ, ਚੱਕਣ ਵੀ ਸਿੱਖ ਗਈ, ਧੀ ਨੇ ਸਿਖਾਤੀ ਵੀ ਐਂ ਕਰਕੇ ਚੱਕ ਲਿਆ ਕਰ।
ਮੈਂ ਤਾਂ ਭਾਈ ਚਾਰ ਗੱਲਾਂ ਕਰਦੀ ਆਂ, ਮੈਂ ਤਾਂ ਨਾ ਤਾਂ ਤੇਰੇ ਵਾਂਗੂ ਬੜਾ ਦੋ ਦੋ ਘੰਟੇ ਕੰਨ ਨਾਲ ਲਾਵਾਂ ਫੋਨ, ਮੇਰੇ ਤਾਂ ਸਿਰ ਦੁਖਣ ਲੱਗ ਜਾਂਦਾ ਹੈ।
ਹਾਂ, ਦੇਖ ਭਾਈ, 2 ਘੰਟੇ ਵੀ ਕਰਨਾ ਪੈਂਦਾ, ਉਹਦੀ ਮਾਂ ਨਾਲ ਵੀ ਗੱਲ ਕਰਨੀ ਪੈਂਦੀ ਹੈ, ਭੈਣ ਨਾਲ ਵੀ ਕਰਨੀ ਪੈਂਦੀ ਹੈ। ਮੈਂ ਤੈਨੂੰ ਦੱਸਾਂ, ਐਵੇਂ ਨਾ ਉਹਦੇ ਨਾਲ ਉਂਗਲਾਂ ਜਿਹੀਆਂ ਲਾ ਦੀਆਂ ਇਹਦੇ ਵੀ ਸਾਰਾ ਦਿਨ ਫੋਨ ਚੱਕੀ ਰੱਖਦੀ ਹੈ, ਸਾਡੇ 'ਚ ਲੜਾਈ ਪਵਾ ਦੇ ਤੂੰ ਬਿਨਾਂ ਗੱਲ ਤੋਂ।
ਭਾਂਡੇ ਵਿੱਚ ਆਦੀ ਜਰਕ ਦੇਣੀ ਅੰਦਰ ਧਰਿਆ, ਮੈਨੂੰ ਤਾਂ ਟਾਈਮ ਹੀ ਨਹੀਂ ਕਹਿੰਦੀ ਇੰਨਾ ਮਾਂਜਣ ਦਾ ਲੱਗਦਾ।
ਫਿਰ ਭਾਈ ਹੈ ਹੀ ਨਹੀਂ ਮੇਰੇ ਕੋਲੇ ਤਾਂ। ਚੱਲ ਮੈਂ ਜਾ ਕੇ ਆਉਣੀ ਆ ਤਾਏ ਕੇ, ਪਹਿਲਾਂ ਤੂੰ ਘੰਟਾ ਲਾਈ, ਹੁਣ ਮੈਂ ਲਾਇਆ ਆਉਣੀ ਆ। ਆਪਦੇ ਵੇਲੇ ਤਾਂ ਘੰਟਾ ਲਾਇਆ ਆਉਣੀ ਆ, ਮੈਂ ਜੇ ਘੰਟਾ ਫੋਨ ਚੱਕ ਲਾਂ ਤਾਂ ਤਕਲੀਫ ਹੋ ਜਾਂਦੀ ਹੈ। ਮੈਂ ਦੇਖ ਕੇ ਆਉਣੀ ਆ ਕਿਹੜੇ ਭਾਂਡੇ ਉਹਨਾਂ ਕੋਲੇ।
ਮੇਰਾ ਤਾਂ ਭਾਈ ਮੇਰਾ ਤਾਂ ਘੰਟਾ ਲਾਇਆ ਭਾਈ ਗਜਾ ਜਾਂਦਾ ਹੈ, ਤੇਰਾ ਘੰਟਾ ਨਹੀਂ ਲਾਇਆ ਜਾਂਦਾ ਤੇਰੇ ਤਾਏ ਕੇ ਘਰੇ। ਤੂੰ ਤਾਂ ਬੁਰੀ ਲੱਗੇਂਗੀ ਬੈਠੀ, ਮੇਰੀਆਂ ਰੀਸਾਂ ਕੱਢ ਕੇ ਤੂੰ ਤਾਏ ਕੇ ਘਰੇ ਘੰਟਾ ਲਾਈ। ਲੈ ਮੈਂ ਤਾਂ ਸਿਆਣੀ ਬਿਆਣੀ ਬੁੜੀ ਆ, ਮੇਰਾ ਕੀ ਮੈਂ ਤਾਂ 2 ਘੰਟੇ ਨਾ ਆਵਾਂ ਬਾਗੀ। ਲੈ ਹੁਣ ਆ ਨਹੀਂ ਪਤਾ 2 ਘੰਟੇ ਨਾ ਆਵੇ। ਚੱਲ ਲੋਟ ਹੈ, ਰਾਜਵੀਰ ਨੇ ਫੋਨ ਕਰਿਆ, ਆਉਂਦੀ ਹੈਗੀ ਭਰ ਕੇ ਬੋਰੀ, ਮੌਜਾਂ ਨਾਲ ਪਿੱਤਲ ਦੇ ਭਾਂਡਿਆਂ ਦੀ ਸਿਰ ਤੇ ਧਰ ਦੂੰ ਉਹਦੇ, ਨਾ ਮਾਂਜਣੇ ਪਏ ਨਾ ਇਹਨੂੰ ਕੁਛ ਕਰਨਾ ਪਵੇ।
ਚੱਲ ਮੈਂ ਤਾਂ ਵਧੀਆ ਟਾਈਮ ਨਾਲ ਹੀ ਆ ਗਈ। ਮੈਨੂੰ ਤਾਂ ਨਾ ਪਿੱਤਲ ਦੇ ਭਾਂਡਿਆਂ ਦਾ ਇੰਨਾ ਚਾਅ ਸੀਗਾ, ਜਦੋਂ ਬੇਬੇ ਨੇ ਦੱਸਤਾ ਮੈਨੂੰ, ਮੈਂ ਤਾਂ ਕਿੱਦੇ ਇਹਦੀ ਸਲਾਹ ਬਣਾਈ ਜਾਂਦੀ ਸੀ। ਉਹੀ ਗੱਲ ਰੱਬ ਆਪ ਹੀ ਸੁਣ ਲੈਂਦਾ। ਮੈਂ ਤਾਂ ਹੁਣ ਯਾਦ ਚੇਤੇ ਵੀ ਨਹੀਂ ਸੀਗੀ ਗੱਲ ਵੀ ਬੇਬੇ ਕੋਲੇ ਪਿੱਤਲ ਦੇ ਭਾਂਡੇ ਪਏ ਆ। ਉਹਦੇ ਦੀ ਲੈ ਜਾਂਦੀ ਮੈਂ, ਜੇ ਇੰਨਾ ਪਤਾ ਹੁੰਦਾ ਮੈਨੂੰ। ਲੈ ਹਰਪ੍ਰੀਤ ਨੇ ਤਾਂ ਬੇਕਦਰੀ ਕਰ ਰੱਖੀ ਆ ਭਾਂਡਿਆਂ ਦੀ। ਚੱਲ ਮੈਂ ਲੈ ਕੇ ਆਉਣੀ ਆ, ਲਿਆ ਕੇ ਵਧੀਆ ਧੋ ਸਮਾਰ ਕੇ ਰੱਖਿਆ ਕਰੂੰਗੀ, ਨਾਲੇ ਵਰਤਿਆ ਕਰੂੰਗੀ। ਵਰਤਣ ਦੀ ਗੱਲ ਤਾਂ ਚੱਲ ਉਹੀ ਗੱਲ ਦੂਰ ਐ, ਸਾਡੇ ਤਾਂ ਸਰੀਕੇ 'ਚ ਉਹੀ ਗੱਲ ਦੇਖ ਦੇਖ ਕੇ ਐ ਮੱਚਣਗੀਆਂ ਵੀ ਰਾਜਵੀਰ ਕੋਲੇ ਇੰਨੇ ਪਿੱਤਲ ਦੇ ਭਾਂਡੇ, ਵੀ ਇਹਨੇ ਕਿੱਥੋਂ ਕੱਢ ਲਏ, ਪਹਿਲਾਂ ਤਾਂ ਕਦੇ ਕੱਢੇ ਨਾ। ਹੁਣ ਇਹਨਾਂ ਨੂੰ ਕੀ ਪਤਾ। ਲਿਜਾ ਕੇ ਬੇਬੇ ਤੋਂ ਧਵਾ ਕੇ ਵਧੀਆ ਕਲੀ ਕੁਲੀ ਕਰਾ ਕੇ ਐ ਕੱਢ ਕੇ ਪੀਲੇ ਪੀਲੇ ਤੇ ਰੱਖ ਲੂੰਗੀ ਲਿਜਾ ਕੇ ਘਰੇ।
ਲਾ ਕੁੜੀ ਨੇ ਕਦੋਂ ਦਾ ਫੋਨ ਲਾ ਕੇ ਕੱਟਿਆ ਮੇਰੇ ਕੋਲੇ, ਕਹਿੰਦੀ ਬੇਬੇ ਮੈਂ ਹੁਣੀ ਆ ਜਾਊਂਗੀ, ਆਈ ਨਹੀਂ। ਉਹ ਤਾਂ ਚੱਲ ਹੁਣ ਗਈ ਸੀ ਹਰਪ੍ਰੀਤ ਦੇ ਤਾਏ ਕੇ ਘਰੇ, ਹੁਣ ਤਾਂ ਘੰਟਾ ਡੂਢ ਘੰਟਾ ਤੋਂ ਜਮਾ ਨਹੀਂ ਮੁੜਦੀ। ਜੇ ਹੁਣ ਆ ਜੇ ਰਾਜਵੀਰ, ਜਰਕਦੇ ਨੇ ਬੋਰੀ ਭਰ ਕੇ ਚੁਕਾ ਦਿਆ ਉਹਨੂੰ, ਹੁਣ ਉਹ ਨਹੀਂ ਛੇਤੀ ਛੇਤੀ ਆਉਂਦੀ।
ਲੈ ਬੇਬੇ ਤਾਂ ਉਹ ਬੈਠੀ ਆ, ਪਤਾ ਨਹੀਂ ਕੀ ਕਰੀ ਜਾਂਦੀ ਆ। ਬੇਬੇ
ਆ ਜਾ ਭਾਈ ਆ ਜਾ, ਮੈਂ ਤਾਂ ਤੈਨੂੰ ਕਦੋਂ ਦੀ ਨਾ ਰਾਜਵੀਰ ਡੀਕੀ ਜਾਂਦੀ ਐ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ, ਬਹਿ ਜਾ ਇੱਥੇ ਹੀ ਬਹਿ ਜਾ ਧੁੱਪੇ।
ਹੋਰ ਕਿਵੇਂ, ਠੀਕ ਆ? ਵਧੀਆ।
ਠੀਕ ਹੈ, ਵਧੀਆ ਠੀਕ।
ਆ ਕੀ ਬਣਾਈ ਜਾਂਦੀ ਹੈ ਕਿ ਮੇਰੇ ਵਾਸਤੇ ਬਣਾਉਣੀ ਹੈ ਕੁਛ?
ਤੇਰੇ ਵਾਸਤੇ ਤਾਂ ਇੰਨਾ ਟਾਈਮ ਤਾਂ ਰਾਜਵੀਰ ਕਿੱਥੇ ਲੱਗੂਗਾ, ਹੁਣ ਉਹ ਗਈ ਆ ਘੰਟਾ ਡੂਢ ਘੰਟਾ ਤਾਂ ਆਉਂਦੀ ਨੀ, ਤਾਂ ਮੈਂ ਤੈਨੂੰ ਜਰਕ ਦੇਣੇ ਆਖਿਆ ਸੀ, ਮੈਂ ਆਖਿਆ ਜਰਕ ਦੇਣੇ ਆ ਜਾ, ਉਹ ਤਾਂ ਕੁਦਰਤੀ ਬਾਗੀ ਬਸ ਹੁਣ ਆਪਦੇ ਤਾਈ ਕੇ ਘਰੇ ਗਈ ਹੈ।
ਅੱਛਾ, ਤਾਏ ਕੇ ਘਰੇ ਗਈ ਆ?
ਹਾਂ।
ਕਦੋਂ ਕੁ ਦੀ ਗਈ ਹੋਈ ਆ?
ਆ ਬਸ ਹੁਣੀ ਗਈ ਆ, ਥੋੜਾ ਜਿਹਾ ਚਿਰ ਹੀ ਹੋਇਆ ਹੈਗਾ।
ਫੇਰ ਤਾਂ ਵਾਹਵਾ ਟਾਈਮ ਨਹੀਂ ਮੁੜਦੀ ਹਜੇ।
ਨਾ ਮੁੜਦੀ ਨੀ ਇੰਨੇ, ਬਸ ਮੈਂ ਆਹ ਚੱਕ ਦੇ।
ਨਾ ਬੇਬੇ, ਤੈਨੂੰ ਕੀ ਕਹਿੰਦੀ ਸੀ, ਤੇਰੇ ਨਾਲ ਲੜਦੀ ਸੀਗੀ?
ਹੋਰ ਭਾਈ ਲੜਦੀ ਸੀ, ਪੁੱਛਣਾ ਮੈਨੂੰ ਤਾਂ ਨਾ ਦੇਖ ਕੇ ਰਾਜਵੀਰ ਰੀਸਾਂ ਆ ਜਾਂਦੀਆਂ ਲੋਕਾਂ ਦੇ ਕੰਮਾਂ ਕੰਨੀ ਦੇਖ ਕੇ, ਇਹ ਨੀ ਕਰਦੀ ਰੀਸ, ਫਿਰ ਮੈਨੂੰ ਤਾਂ ਨਾ ਫਿਰ ਬਲੱਡ ਵੱਧ ਜਾਂਦਾ ਮੇਰਾ ਤਾਂ ਕਿਤੇ, ਫਿਰ ਮੇਰੇ ਆਖੇ ਨਹੀਂ ਲੱਗਦੀ।
ਬੇਬੇ ਰੀਸ ਨਾਲ ਕਿਸੇ ਦੀ ਨਾ ਕੀ ਕੰਮ ਕਰਨਾ, ਜਿਹੜੇ ਬੰਦੇ ਨੇ ਕੰਮ ਕਰਨਾ ਹੋਵੇ ਨਾ ਉਹਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਪੈਂਦੀ। ਐਵੇਂ ਨਾ ਤੂੰ ਮਿੰਤਾਂ ਹੀ ਕੱਢੀ ਜਾਇਆ ਕਰ, ਜਿਹੋ ਜਿਹਾ ਕਰਦੀ ਆ ਕਰ ਲਿਆ ਕਰਨ ਦੇ, ਨਹੀਂ ਨਹੀਂ ਕਰਦੀ ਨਾ ਕਰਨ ਦੇ। ਜੇ ਕੋਈ ਕਹੂਗਾ ਤਾਂ ਇਹਨੂੰ ਕਹੂਗਾ, ਤੈਨੂੰ ਤਾਂ ਨਹੀਂ ਕਹਿੰਦਾ ਕੋਈ।
ਕਹਿੰਦਾ ਤਾਂ ਭਾਈ ਨਹੀਂ, ਜੇ ਹੁਣ ਉਹੀ ਗੱਲ ਮੰਗ ਜੇ ਆਪਣੇ ਸਾਰੇ ਕੰਮ ਕਰੀ ਜਾਵੇ, ਬਸ ਮਾੜਾ ਮੋਟਾ ਦਵਾ ਦੇ ਨੇ ਮਾਂਜ ਕੇ ਸਟੀਲ ਦੇ ਭਾਂਡੇ ਲਾ ਛੱਡੇ, ਤੈਨੂੰ ਪਤਾ ਹੀ ਹੈ ਹੁਣ ਹਰੇਕ ਦੇ ਹੀ ਹੈ।
ਮੋਬਾਈਲ ਚੱਕ ਕੇ ਬੈਠ ਜਾਂਦੀ ਹੈ।
ਤੇ ਸਿੱਟ ਕੇ ਬਸ ਉਹਦੇ ਵਿੱਚ ਜਰਕ ਜਰਕ ਧੋ ਕੇ ਟੂਟੀ ਮੂਹਰੇ ਮਾੜੀ ਮਾੜੀ ਸਾਬਣ ਲਾਉਂਦੀ ਆ, ਉਹਦੀ ਮੁੱਦੇ ਮਾਰ ਦਿੰਦੀ ਆ। ਮੈਂ ਆਖਿਆ ਕੁੜੇ ਪਿੱਤਲ ਦੇ ਭਾਂਡੇ ਲਾ ਲਾ, ਆਦੀ ਨਾ ਹੀ ਤਾਂ ਬਾਹਲਾ ਟਾਈਮ ਲੱਗਿਆ ਕਰੂਗਾ, ਕਿਦੋਂ ਕਿਸੇ ਪਾਸੇ ਆਵਾਂ ਮੈਂ ਤਾਂ ਫੋਨ ਚੱਕੀ ਬੈਠੀ ਹੁੰਦੀ ਐ, ਪੁੱਛਣਾ ਫੋਨ ਚੱਕੀ ਬੈਠੀ ਹੁੰਦੀ ਹੈਗੀ ਆ।
ਲੈ ਦੇਖ ਲੈ ਨਾ, ਤੈਂ ਕੀ ਡਿਊਟੀ ਤੇ ਜਾਣਾ ਵੀ ਕੰਮ ਛੇਤੀ ਨਿਮੇੜ ਕੇ। ਪਤਾ ਹੀ ਹੈ ਬੇਬੇ ਮੈਨੂੰ, ਕੰਮ ਦਾ ਤਾਂ ਇੰਨਾ ਲਾਲਚ ਕਰਦੀ ਨੀ ਇਹ।
ਜੇ ਮੈਂ ਹੁਣ ਆ ਮੈਂ ਹੁਣ ਬਾਹਰੋਂ ਆਈ ਸੀ, ਜੇ ਮੈਂ ਕਹੇ ਤਾਂ ਮੇਰੇ ਆਉਂਦੀ ਨਾ ਫੋਨ ਚੱਕੀ ਬੈਠੀ, ਜੇ ਮੈਂ ਕਹੇ ਤਾਂ
ਆ ਦਾਲ ਪਾਣੀ ਦਾ ਤੂੰ ਆਪ ਕਰੀ ਜਾਂਦੀ ਹੈ ਤੇ ਉਹ ਕੀ ਕਰੂਗੀ ਫਿਰ ਆ ਕੇ?
ਫਿਰ ਹੁਣ ਬਸ ਮੈਨੂੰ ਆਏ ਆ, ਮੈਂ ਕਿਹਾ ਕੀ ਪਤਾ ਕਿੰਨਾ ਕੁ ਟਾਈਮ ਨਹੀਂ ਆਉਂਦੀ ਭਾਈ, ਉਹ ਕੀ ਪਤਾ ਜਮਾ ਦਿਨ ਚ ਪਿਆ ਆਵੇ, ਉੱਥੇ ਗੱਲੀ ਲੱਗੀ ਰਹੇ। ਫਿਰ ਮੈਂ ਆਦਾ ਦਾਲ ਤਾਂ ਧਰ ਲੂੰਗੀ ਟਾਈਮ ਸਿਰ।
ਸਹੀ ਗੱਲ ਆ ਬੇਬੇ, ਸਹੀ ਗੱਲ ਆ ਤੇਰੀ।
ਤੇ ਲੈ ਫਿਰ ਹੁਣ ਮੈਂ
ਉਹੀ ਗੱਲ, ਰੋਟੀ ਢਿੱਡ ਤਾਂ ਤੁਸੀਂ ਭਰਨਾ ਹੀ ਹੁੰਦਾ ਆਪਦਾ।
ਹੋਰ ਚੱਲ ਭਾਈ ਘੁੱਟ ਚਾਹ ਤਾਂ ਮੈਂ ਕਰ ਛੱਡੀ ਹੈਗੀ, ਚਾਹ ਪੀ ਲਾ ਤੇ ਜਰਕਦੇ ਨੇ ਫਿਰ ਦੇਖ ਚੱਲ ਤੂੰ ਮੈਂ ਤੈਨੂੰ ਭਾਂਡੇ ਪਾ ਕੇ ਦੇਵਾਂ।
ਚੱਲ ਆ ਜਾ ਬੇਬੇ, ਫਿਰ ਮੈਨੂੰ ਨਾ ਤੂੰ ਚੁਕਾ ਹੀ ਦੇ ਭਾਂਡੇ, ਐਵੇਂ ਫਿਰ ਇੱਥੇ ਆ ਨਾ ਜਾਵੇ ਕਿਤੇ ਬੁੜਬੁੜ ਕਰੀ ਜਾਊਗੀ।
ਹੋਰ ਫਿਰ ਐਵੇਂ ਭਾਈ ਮੇਰੇ ਨਾਲ ਕਲੇਸ਼ ਕਰਦੀ ਹੈ, ਤੈਨੂੰ ਪਤਾ ਨਹੀਂ ਰਾਜਵੀਰ।
ਚੱਲ ਐਂ ਕਹਿੰਦੀ ਤਾਂ ਕੀ ਆ, ਉਹੀ ਗੱਲ, ਉਹਨੂੰ ਤਾਂ ਚਾਅ ਹੀ ਨਹੀਂ ਪਿੱਤਲ ਦੇ ਭਾਂਡੇ ਨੇ, ਉਹਨੂੰ ਤਾਂ ਕੀ ਕਹਿਣਾ। ਹੁਣ ਤਾਂ ਐਂ ਆ ਸਮਾਂ, ਜੇ ਉਹਨੂੰ ਪਤਾ ਲੱਗ ਗਿਆ ਨਾ, ਐਂ ਕਹੂਗੀ ਵਧੀਆ ਸਮਾਂ ਚੁਕਾ ਤੇ ਨਹੀਂ ਮੈਨੂੰ ਮਾਂਜਣੇ ਪੈਣਗੇ।
ਭਾਵੇਂ ਚਾਹ ਚਾਹ ਤਾਂ ਜਮਾ ਨਹੀਂ ਰਾਜਵੀਰ। ਮੰਜਨੇ ਕੋਈ ਨਹੀਂ, ਅੱਜ ਹੀ ਬਟਾ ਕੇ ਲਿਆਵਾਂਗੇ।
ਆਹ ਬਟਾ ਕੇ ਲਿਆਊਗੇ ਇਹ, ਮੁੱਲ ਪਤਾ ਇਹਨੂੰ ਪਿੱਤਲ ਦੇ ਭਾਂਡਿਆਂ ਦਾ, ਬਟਾ ਕੇ ਲਿਆਊਗੀ।
ਆਵੇ ਰਾਜਵੀਰ।
ਲਿਆ ਬੇਬੇ ਲਿਆ।
ਆ ਸੇ ਭਾਈ, ਲੈ ਦੇਖ।
ਬੂਬਾ ਮਰ ਜਾ, ਬਾਲਟੀ ਤਾਂ ਤੁਸੀਂ ਹਰੀ ਕਰ ਰੱਖੀ ਹੈ ਜਮਾ, ਮਾਂਜਣ ਵੀ ਨਹੀਂ।
ਆਵੇ ਆਹ ਤਾਂ ਬਸ ਮੈਂ ਹੁਣ ਕਈ ਦਿਨ ਹੋ ਗਏ ਲੱਸੀ ਪਾ ਕੇ ਨਾ ਮੈਂ ਮਾਂਜਤੀ ਸੀ, ਦੇਖੀ ਸੋਹਣੀ ਬਣ ਗਈ।
ਪਹਿਲਾਂ ਪ੍ਰਾਂਤ ਤਾਂ ਵਧੀਆ ਪਈ ਆ। ਬੇਬੇ ਭਾਰੀ ਕਿੰਨੀ ਆ ਹਨਾ?
ਭਾਰੀ ਹੋਰ ਭਾਈ, ਅਗਲੇ ਭਾਂਡੇ ਹੁਣ ਕਿੰਨੇ ਭਾਰੀ ਹੁੰਦੇ ਨੇ, ਤੈਨੂੰ ਪਤਾ ਹੀ ਆ ਹੁਣ।
ਪੁਰਾਣੇ ਭਾਂਡੇ ਤਾਂ ਭਲਾ ਹੀ ਭਾਰੇ ਸੀਗੇ।
ਹਾਂ, ਤੇ ਦੇਖ ਆ ਲਾਵੇ, ਕਹਿੰਦੇ ਜੇ ਇਹ ਚ ਪਾਣੀ ਪੀਵੇ ਤਾਂ ਕਹਿੰਦੇ ਬਾਹਲਾ ਹੀ ਚੰਗਾ ਹੁੰਦਾ।
ਹਾਂ, ਬਾਹਲਾ ਹੀ ਚੰਗਾ, ਕਈ ਰੋਗ ਟੁੱਟਦੇ ਆ ਇਹਦੇ ਨਾਲ ਤਾਂ।
ਹਾਂ, ਦੇਖ ਆਹ ਪਤੀਲੀ ਹੈਗੀ ਲੈ, ਤੇ ਇਹੀ ਆ ਮੈਂ ਕੱਢ ਕੱਢ ਕੇ ਦਿੱਤੇ ਸੀ, ਮੈਂ ਕਿਹਾ ਮਾਂਜ ਲਾ, ਨਾ ਵੀ ਹੱਥ ਬੰਨ ਕੇ ਖੜ ਗਈ ਚੰਦਰੀ।
ਲੈ ਪਤੀਲੀ ਪਈ ਆ, ਦੇਖ ਲੈ। ਨੀ ਕੰਮ ਤੋਂ ਟਲਦੀ ਬਾਹਲਾ ਬੇਬੇ। ਚੱਲ ਤੂੰ ਹੁਣ ਐਂ ਕਰ, ਮੈਂ ਤਾਂ ਕਹਿੰਦੀ ਆ ਮੈਂ ਲੈ ਜਾਨੀ ਆ ਕਿ ਚਾਹ ਦੀ ਘੁੱਟ ਪੀ ਲਾਂ।
ਚਾਹ ਦੀ ਘੁੱਟਾ ਪੀ ਲਾ ਤੂੰ।
ਨਹੀਂ ਬੇਬੇ, ਆ ਨਾ ਜਾਵੇ ਕਿਤੇ, ਤੂੰ ਚਾਹ ਪੀਤੀ ਐ, ਮੈਂ ਤਾਂ ਜਾ ਕੇ ਪੀ ਲੂੰਗੀ, ਤੂੰ ਮੈਨੂੰ ਚਕਾ ਭਾਂਡੇ।
ਫਿਰ ਮੈਂ ਤੈਨੂੰ ਗੱਟਾ ਲਿਆ ਕੇ ਦੇਵਾਂ ਹੁਣ ਪਾਉਣ ਨੂੰ?
ਹਾਂ, ਮੈਨੂੰ ਗੱਟਾ ਲਿਆ ਕੇ ਦੇ।
ਮੈਂ ਤੈਨੂੰ ਲਿਆ ਕੇ ਦਿੰਨੀ ਆ।
ਬਾਲਟੀ ਤਾਂ ਚੱਲ ਮੈਂ ਹੱਥ 'ਚ ਹੀ ਫੜ ਲੂੰਗੀ, ਕਿ ਐਂ ਲੈ ਜਾ ਬੇਬੇ?
ਆਏਂ ਤਾਂ ਪੁੱਤ ਕੀ ਲੈ ਕੇ ਜਾਵੇਂ, ਗੱਟੇ ਚ ਪਾ ਲਾ।
ਚੱਲ ਲਿਆ ਗੱਟਾ ਲਿਆ ਦੇ। ਚੱਲ ਆ ਤਾਂ ਵਧੀਆ ਕੀਤਾ ਬੇਬੇ ਨੇ ਮਾਂਜ ਸਮਾਰ ਕੇ ਜੇ ਰੱਖ ਰੱਖੀ ਆ ਪਰਾਤ। ਜਾਣ ਸਾਰ ਨਾ ਐਂ ਕਰੂੰਗੀ, ਲੱਸੀ ਪਾ ਕੇ ਇਹਨਾਂ ਨੂੰ ਦੁਬਾਰੇ ਮਾਂਜੂੰਗੀ ਮੈਂ, ਐਂ ਕੱਢ ਦੂੰ ਮੈਂ ਪੀਲੇ ਪੀਲੇ ਮਾਂਜ ਮਾਂਜ ਕੇ, ਤੇ ਜਾ ਕੇ ਕੰਧੋਲੀ ਤੇ ਮੁੱਦੇ ਮਾਰ ਦੂੰ, ਬਲਈ ਸੋਹਣੇ ਲੱਗਣਗੇ। ਮਹਿੰਗੇ ਬਥੇਰੇ ਨੇ, ਇਹ ਕੀ ਸਸਤੇ ਨੇ? ਅੱਜ ਦੇ ਟਾਈਮ 'ਚ ਪਿੱਤਲ ਵੀ ਨਹੀਂ ਬਣਦਾ, ਇੰਨਾ ਮਹਿੰਗਾ ਹੋ ਗਿਆ ਹੁਣ ਤਾਂ। ਤੇ ਲਿਆ ਬੇਬੇ, ਇਹ ਚ ਪਾ ਲੈਨੇ ਆ।
ਲੈ ਭਾਈ, ਸਾਂਭ ਸਾਂਭ ਰੱਖੀ ਰਾਜਵੀਰ, ਹੁਣ ਬਟਾਈ ਬਟੂਈ ਨਾ ਇਹਨੂੰ ਚੰਗਾ ਪਿੱਤਲ ਨੂੰ।
ਮੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਬੇਬੇ ਤੈਨੂੰ, ਮੈਂ ਤਾਂ ਸਾਂਭ ਕੇ ਹੀ ਰੱਖੂੰਗੀ।
ਲੈ
ਪਹਿਲਾਂ ਮੈਂ ਕਹਿੰਦੀ ਬਾਲਟੀ ਨਹੀਂ ਪਾਉਣੀ ਸੀ ਵਿੱਚ, ਪਹਿਲਾਂ ਬਾਲਟੀ ਪਾ।
ਆ ਇੱਥੋਂ ਫੜ ਲੈਂਦੀ ਮੈਂ ਤਾਂ ਹੀ ਪਈ ਜੂ।
ਐਂ ਪਾਈ ਜੂ ਬੇਬੇ, ਬੋਝ ਕੇ ਪਾ ਦੇ। ਬਾਲਟੀ ਚ ਪਤੀਲੀ ਰੱਖ ਦੇ, ਵਿੱਚ ਹੀ ਇਹਦੇ ਗੜਬੀ ਐ।
ਇਹ ਲੈ ਕਿਆ।
ਪਰਾਤ ਪਈ ਜੂ ਬੇਬੇ, ਦੇਖਾਂ ਪਾ ਕੇ।
ਹਾਂ ਹਾਂ, ਪਾਊਗੀ ਭਾਈ। ਕਿਆ ਪੈਗੀ, ਲੈ ਪੈਗੀ।
ਹਾਂ ਲੈ ਪਏਗੀ ਬੇਬੇ ਤਾਂ, ਬੰਨ ਦੇ ਹੁਣ ਇਹਨੂੰ।
ਕਿਆ ਮੂੰਹ ਬੰਨਣਾ ਇਹਦਾ? ਇਹਦੇ ਨਾਲ ਬੰਨ ਲਾ।
ਹਾਂ ਖੜ ਜਾ ਖੜ ਜਾ ਖੜ ਜਾ, ਇਹ ਲੈ ਬਣ ਗਈ ਗੱਲ, ਬੰਨ ਦੇ।
ਉਹ ਤਾਂ ਜੇ ਤਾਂ ਬੈਠੀ ਰਹੇ ਤਾਂ, ਜੇ ਤਾਂ ਬੈਠੀ ਰਹੇ ਤਾਂ ਘੰਟਾ ਵੀ ਲਾ ਦੇ ਉਹਨਾਂ ਦੇ ਘਰੇ ਤੇਰੇ ਤਾਏ ਕੇ, ਤੇ ਆ ਜੇ ਤਾਂ ਉਹਦੀ ਵੀ ਆ ਜਾਂਦੀ ਆ।
ਆਈਂ ਬੰਨ ਦੇਣਾ ਬੇਬੇ,
ਇਹਦਾ ਤਾਂ ਕੋਈ ਭੇਤ ਹੀ ਨਹੀਂ ਆਉਂਦਾ।
ਆਈ ਨਹੀਂ ਪਤਾ ਵੀ ਆਥਣੇ ਆਵੇ।
ਤੇ ਆਵੇ ਨਾ ਭਾਵੇਂ ਭਾਈ ਹਨੇਰਾ ਕਰਿਆ ਆਵੇ, ਆਥਣੇ ਆਵੇ। ਮੈਂ
ਕੰਮਾਂ ਦੀ ਸੋਚ ਕਿਉਂ ਨਹੀਂ ਕਰਦੀ ਬੇਬੇ ਉਹ?
ਕੰਮਾਂ ਸੋਚ ਭਾਈ ਬਸ ਮੈਂ ਉਹਨੂੰ ਆਇਆ ਵੀ ਆਪੇ ਬੇਬੇ ਕਰੀ ਜਾਊਗੀ।
ਹੁਣ ਤਾਏ ਕੇ ਘਰੇ ਗਈ ਤਾਂ ਹੈਗੀ ਆ, ਕਿਤੇ ਤੇਰੇ ਵਾਂਗੂ ਰੀਸ ਨਾ ਲਾ ਕੇ ਆ ਜੇ ਪਿੱਤਲ ਦੇ ਭਾਂਡਿਆਂ ਦੀ।
ਹਾਂ ਹਾਂ, ਨਹੀਂ ਲਾਉਂਦੀ ਰੀਸ, ਜੇ ਰੀਸ ਲਾਉਣ ਲੱਗਣ ਵਾਲੀ ਹੁੰਦੀ ਤਾਂ ਫਿਰ ਕਦੋਂ ਮੈਂ ਕੱਢ ਕੇ ਦਿੱਤੇ ਉਹਦੀ ਮਾਂਜ ਲੈਂਦੀ।
ਲੈ ਚਕਾ ਬੇਬੇ, ਫਿਰ ਮੈਂ ਤਾਂ ਜਾਨੀ ਆ ਹੁਣ।
ਐਨੀ ਐਨੀ ਨੀ ਉਹ ਜਾਨ ਔਖੀ ਕਰਦੀ, ਮੈਂ ਤੈਨੂੰ ਦੱਸਾਂ ਗੱਲ, ਤੈਨੂੰ ਆਏ ਵੀ ਕਿਤੇ ਹਰਪ੍ਰੀਤ ਪਿੱਤਲ ਦੇ ਭਾਂਡੇ ਲਾ ਲੂਗੀ। ਚੱਲ ਹਾਂ ਚੱਲ, ਹਾਂ ਲੋਟ ਹੈ ਭਾਈ, ਆ ਜਾ।
ਐਂ ਜੇ ਰੱਖ ਲੈਨੀ ਆ ਬੇਬੇ, ਦੇਖੀ ਲੋਟ ਹੈ। ਚੱਲ ਬੇਬੇ ਮੈਨੂੰ ਟਪਾਇਆ ਇੱਥੋਂ ਤੱਕ,
ਆ ਜਾ ਭਾਈ ਆ ਜਾ।
ਲੈ ਜਾਨੀ ਆ ਟਾਈਮ ਨਾਲ।
ਜੇ ਫੋਨ ਫਾਨ ਤੇਰੇ ਕੋਲੇ ਲਾਇਆ ਜਾਂ ਦੇਖੋ ਵੀ ਖੈਰ ਸੁੱਖ ਪੁੱਛਦੀ ਆ, ਦੱਸੀ ਦੁੱਸੀ ਨਾ।
ਨਹੀਂ ਬੇਬੇ, ਮੈਂ ਨਹੀਂ ਦੱਸਦੀ ਹੈਗੀ। ਤੇ ਹੋਰ ਫਿਰ ਕੀ ਆਖਣਾ ਉਹਨੂੰ, ਤੂੰ ਹੀ ਦੱਸ ਦੇ।
ਹੈਂ, ਉਹਨੂੰ ਕਿਹੜਾ ਪਤਾ ਵੀ ਰਾਜਵੀਰ ਆਈ ਹੈ?
ਆਹੋ, ਤੂੰ ਪੈਰ ਤੇ ਪਾਣੀ ਨਾ ਪੈਣ ਦੇਈਂ, ਤੂੰ ਐਂ ਕਹਿੰਦੀ ਮੈਂ ਤਾਂ ਸਾਂਭ ਤੇ ਪਿੱਤਲ ਦੇ ਭਾਂਡੇ, ਹੁਣ ਨਹੀਂ ਨਿਕਲਦੇ ਕਾ, ਹੁਣ ਤਾਂ ਅਗਲੇ ਜਨਮ 'ਚ ਹੀ ਨਿਕਲਣਗੇ।
ਤੂੰ ਕੀ ਹੁਣ ਇੱਥੇ ਨਾ ਪਤਾ ਤੁਹਾਨੂੰ ਫੇਰ ਲੱਗੇ ਜੇ ਤੂੰ ਇੱਥੇ ਹੁਣ ਕੋਈ ਬਰੇ ਲਾ ਕੇ ਗਈ ਹੋਵੇਂ, ਤੂੰ ਤਾਂ ਉਹੀ ਗੱਲ ਮੰਗੂ ਉਹਦੀ ਤਾਂ ਤੂੰ ਮੁੜ ਗਈ ਜਰਕਦੇ ਨੇ।
ਮੈਂ ਤਾਂ ਮੁੜ ਗਈ, ਜੇ ਤੈਥੋਂ ਪਿੱਤਲ ਦੇ ਭਾਂਡੇ ਮੰਗਣ ਲੱਗੀ ਦੇਈ ਨਾ, ਹਰ ਹਾਲ ਹੀ ਨਾ ਦੇਈ।
ਮੈਂ ਤਾਂ ਐਂ ਕਹਿ ਦੂੰ ਉਹਨੂੰ, ਮੈਂ ਤਾਂ ਭਾਈ ਜਮਾ ਥੱਲੇ ਧਰਤੇ ਸਾਰੇ ਬਿਸਤਰਿਆਂ ਨੇ, ਮੱਥ ਤਾਂ ਹੁਣ ਨਿਕਲਦੇ ਨਹੀਂ।
ਤੂੰ ਐਂ ਕਹਿੰਦੀ ਪੇਟੀ 'ਚ ਸਾਂਭ ਤੇ ਹੁਣ ਨਹੀਂ ਨਿਕਲਦੇ ਭਾਈ। ਆਹੋ, ਹੁਣ ਨਹੀਂ ਨਿਕਲਦੇ ਕਾ।
ਹਾਂ, ਮੈਂ ਨਹੀਂ ਮੰਨਦੀ ਹੁਣ ਉਹਦੇ ਕੋਲੇ।
ਆਹੋ, ਤੈਂ ਕਹਿੰਦੀ ਹੁਣ ਤਾਂ ਕਹ ਅਗਲੇ ਜਨਮ 'ਚ ਹੀ ਨਿਕਲਣਗੇ ਪਿੱਤਲ ਦੇ ਭਾਂਡੇ।
ਹਾਂ, ਮੈਂ ਤਾਂ ਭਾਈ ਜਮਾ ਥੱਲੇ ਦੱਬ ਤੇ।
ਆਹੋ ਬੇਬੇ, ਮੰਨੀ ਨਾ, ਕੁਛ ਮਰਜ਼ੀ ਹੋ ਜੇ।
ਜੇ ਤੈਨੂੰ ਪਿੱਤਲ ਦੇ ਭਾਂਡਿਆਂ ਦਾ ਚਾਅ ਹੈਗਾ ਭਾਈ ਆਪਦੇ ਕੱਢ ਲਾ।
ਮੈਂ ਤਾਂ ਨਾ ਜਾ ਕੇ ਇਹਨਾਂ ਦਾ ਉਹੀ ਗੱਲ ਨਕਸ਼ਾ ਬਦਲਾ ਦੂੰ, ਭਾਂਡਿਆਂ ਦੀ ਸਿਆਣ ਨਹੀਂ ਆਉਣ ਦੇਣੀ ਵੀ ਇਹ ਉਹੀ ਆ ਕਿ ਹੋਰ ਨੇ।
ਚੰਗਾ ਭਾਈ, ਵਧੀਆ ਵਧੀਆ ਵਧੀਆ। ਇਹ ਤਾਂ ਐ ਨਹੀਂ ਪਤਾ ਚੱਕ ਕੇ ਭਾਈ ਨੂੰ ਫੜਾ ਦਿੰਦੀ ਤੇ ਉੱਥੇ ਬਟਾ ਕੇ ਸਟੀਲ ਚੱਕ ਲਿਆਉਂਦੀ।
ਬੇਬੇ ਬਾਲਟੀ ਤਾਂ ਮੈਂ ਐਂ ਕਹਿੰਦੀ ਸੀ, ਬਾਲਟੀ ਤਾਂ ਮੈਂ ਬਟਾ ਹੀ ਨਾ ਦੇਵਾਂ, ਬਟਾ ਕੇ ਥੋੜੀ ਜਿਹੀ ਛੋਟੀ ਲੈ ਲੂੰ,
ਨਾ ਨੀ ਰਾਜਵੀਰ, ਨਹੀਂ ਰਾਜਵੀਰ, ਇਹੀ ਰੱਖੀ ਬਾਲਟੀ, ਐਵੇਂ ਬਟਾ ਲੇਂਗੀ।
ਪੈਸੇ ਹੋਰ ਪਾ ਦੂੰ ਬੇਬੇ ਵਿੱਚ, ਇਹਨੂੰ ਜਰਜੀ ਲੱਗੀ ਪਈ ਐ।
ਚੱਲ ਭਾਈ ਤੇਰੀ ਮਰਜ਼ੀ, ਮੈਂ ਤਾਂ ਤੈਨੂੰ ਰਾਜਵੀਰ ਦੇਖ ਦੇਣੇ ਸੀ ਦੇਤੇ ਹਨਾ, ਮੈਂ ਤਾਂ ਦਿੱਤੇ ਵੀ ਦੇਖ ਚੋਰੀਆਂ, ਮੈਂ ਕਿਹੜਾ ਉਹਨੂੰ ਕੋਈ ਪੁੱਛ ਕੇ ਦਿੱਤੇ ਨੇ, ਚੋਰੀਆਂ ਦਿੱਤੇ ਨੇ।
ਹਾਂ, ਆਏ ਆ ਤੇਰੀ ਪਰਾਂਤ ਵੀ ਜਮਾ ਨਵੀਂ ਪਈ ਆ, ਪਤੀਲੀ ਵੀ ਜਮਾ ਨਵੀਂ ਆ, ਬਾਲਟੀ ਨੂੰ ਨਾ ਜਰ ਲੱਗੀ ਪਈ ਆ ਤੇ ਵਧੀਆ ਨਵੀਂ ਨਵੀਂ ਲੈ ਕੇ ਰੱਖ ਲੂੰਗੀ।
ਚੱਲ ਭਾਈ ਕਿਵੇਂ ਤੇਰੀ ਮਰਜ਼ੀ ਹੈ, ਫਿਰ ਉਵੇਂ ਕਰ ਲਈ। ਚੱਲ ਹਾਂ,
ਨਾਲੇ ਹਰਪ੍ਰੀਤ ਨੂੰ ਸਿਆਣ ਨਹੀਂ ਆਉਣੀ, ਨਹੀਂ ਫਿਰ ਸਾਵੇਂ ਭਾਂਡਿਆਂ ਦੀ ਤਾਂ ਸਿਆਣ ਆ ਜਾਂਦੀ ਆ।
ਹੋਰ ਸਾਂ ਸਾਂ ਇੱਥੇ ਗੱਲ ਮੈਂ।
ਲੈ ਚੰਗਾ ਬੇਬੇ, ਆ ਜਾ ਜਰਕਰ ਨੇ ਬੱਸ ਨਾ ਲੰਘ ਜੇ।
ਚੰਗਾ ਭਾਈ ਵਗ ਜਾ।
ਮੈਂ ਤਾਂ ਲੈ ਬੇਬੇ ਨੂੰ ਘਰੇ ਛੱਡ ਕੇ ਗਈ ਸੀ, ਬੇਬੇ ਹਾਂ ਫਿਰਦੀ ਐ ਗਲੀਆਂ ਪਈ। ਚੱਲ ਬੇਬੇ ਨੂੰ ਬੋਲ ਮਾਰਦੀ ਆਂ, ਲੈ ਭਾਂਡੇ ਕੱਢ ਕੇ ਦੇ ਮੈਨੂੰ। ਤਾਈ ਨੇ ਦਹੀਂ ਫੜਾਤੀ ਮੈਨੂੰ, ਕਹਿੰਦੀ ਦਹੀਂ ਚ ਪਾ ਕੇ ਸਮਾਰ ਕੇ ਮਾਂਜਦੀ। ਆ ਜਾ ਬੇਬੇ। ਬੇਬੇ ਇੱਧਰ ਕੀ ਲੈਣ ਬਾਗੀ ਸੀ?
ਚੱਲ ਭਾਈ,
ਮੈਂ ਤੈਨੂੰ ਦੱਸ ਕੇ ਤਾਂ ਗਈ ਸੀ ਮੈਂ ਤਾਏ ਕੇ ਘਰੇ ਜਾ ਕੇ ਆਉਣੀ 2 ਮਿੰਟ। ਜੇ ਮੈਂ ਬਾਹਰ ਨੂੰ ਵਗ ਜਾ ਮੰਗਰੀ ਟੱਪ ਜਾਨੀ ਐ।
ਪੁੱਛਣਾ ਭਾਈ, ਮੈਂ ਤਾਂ ਡੀਕ ਡੀਕ ਨਾ ਤੈਨੂੰ ਉਹ ਰਾਜਵੀਰ ਆ ਗਈ ਤੇ ਡੀਕ ਡੀਕ ਬਸ ਨਾ ਤੈਨੂੰ ਆ ਹੁਣ ਚੜਾ ਕੇ ਆਈ ਆ ਭਾਈ ਉਹਨੂੰ।
ਹਾਂ
ਤੂੰ ਤਾਂ ਬਲਾਈ ਟਾਈਮ ਲਾਈ ਤੇਰੇ ਤਾਈ ਕੇ ਘਰੇ।
ਨਾ ਫਿਰ ਫੋਨ ਲਾ ਲਾਂਦੀਆਂ, ਤਾਏ ਦੀਆਂ ਨੂੰਹਾਂ ਦੇ ਨੰਬਰ ਨਹੀਂ ਸੀ ਤੁਹਾਡੇ ਕੋਲੇ?
ਲੰਬਾ ਤਾਂ ਭਾਈ ਹੈਗੇ ਸੀ
ਮੇਰਾ ਵੀ ਮੋਬਾਈਲ ਉਹ ਪਿਆ ਘਰੇ ਹੀ ਪਿਆ ਸੀ। ਫਿਰ ਤੂੰ ਕਹਿੰਦਾ ਨਹੀਂ ਸਾਰਾ ਦਿਨ ਮੋਬਾਈਲ ਚੱਕੀ ਫਿਰਦੀ ਐ, ਮੈਂ ਮੋਬਾਈਲ ਨਾਲ ਨਹੀਂ ਲੈ ਕੇ ਗਈ, ਮੈਂ ਘਰੇ ਧਰ ਗਈ।
ਤੇਰਾ ਮੈਂ ਤਾਂ ਭਾਈ ਅਸੀਂ ਖਿਆਲ ਹੀ ਨਹੀਂ ਕਰਿਆ, ਆਪਣਾ ਤਾਂ ਘਰ ਔਰ ਵੀ ਘਰੇ ਪਏ, ਮੈਂ ਤਾਂ ਕਿਤੇ ਵੀ ਨਾਲ ਲੈ ਗਈ ਕਿਤੇ ਅਸੀਂ ਤਾਂ ਆਖਿਆ ਤੇ ਉਹ ਵੀ
ਉਹ ਦੇਖ ਕੁਰਸੀ ਤੇ ਸਿੱਟ ਗਈ ਸੀ ਅੰਦਰ ਕੱਪੜੇ ਤੇ ਨਾ। ਚੱਲ ਐਂ ਕਰ ਬੇਬੇ, ਫਿਰ ਤੂੰ ਰਾਜਵੀਰ ਨੂੰ ਕਹਿੰਦੀ ਭਈ ਹਰਪ੍ਰੀਤ ਨੂੰ ਡੀਕ ਕੇ ਵਗ ਜੀ, ਹੋਰ ਖੜ ਜਾਂਦੀ ਭਈ ਪਿਛਲੀ ਵਾਸਤੇ।
ਡੀਕਿਆ ਸੀ ਭਾਈ ਉਹਨੂੰ ਤਾਂ, ਉਹ ਕਹਿੰਦੀ ਫੇਰ ਹੁਣ ਮੇਰੇ ਕੰਮਾਂ ਦਾ ਟਾਈਮ,
ਲੈ ਚੱਲ ਫਿਰ ਹੁਣ ਉਹਨੇ ਤਾਂ ਜਾਣਾ ਹੀ ਸੀ ਵਿਚਾਰੀ ਨੇ, ਚੱਲ ਤੈਨੂੰ ਮਿਲ ਗਈ ਕੋਈ ਨਹੀਂ।
ਹੋਰ ਹੁਣ ਚੜਾ ਕੇ ਆਈ ਆ ਭਾਈ।
ਅਸੀਂ ਤਾਂ ਤੂੰ ਐਂ ਕਰ ਮੈਨੂੰ ਦੇ ਭਾਂਡੇ ਕੱਢ ਕੇ, ਮੈਂ ਲਿਆਈਆਂ ਦਹੀਂ ਤਾਈ ਕਿਉਂ, ਤਾਈ ਕਹਿੰਦੀ ਨਾ ਦਹੀਂ ਲੈ ਜਾ, ਤੇ ਦਹੀਂ ਪਾ ਕੇ ਨਾ ਸਮਾਰ ਕੇ ਕਹਿੰਦੀ ਵਿੱਚ ਥੋੜਾ ਜਿਹਾ ਖੱਬਲ ਜਿਹਾ ਪੱਟ ਲਈ, ਆ ਬਾਹਰ ਕੇ ਖੜਾ ਆਪਣੇ ਹੋ ਖੜਾ, ਉਹ ਤੋਂ ਪੱਟ ਲਿਆਉਂਗੀ ਖੱਬਲ ਜਿਹਾ ਮਾਰ ਕੇ, ਤੇ ਕਹਿੰਦੀ ਚਿੱਟੇ ਚਿੱਟੇ ਹੋ ਜਾਣਗੇ। ਕਹਿੰਦੀ ਸਟੀਲ ਦੇ ਤਾਂ ਬਾਹਲੇ ਮਾੜੇ ਆ ਪੁੱਤ, ਪਿੱਤਲ ਦੇ ਭਾਂਡੇ ਵਰਤ।
ਨਾ ਹੁਣ ਭਾਈ ਤੈਨੂੰ ਸੁਰਤ ਆ ਗਈ ਵੀ ਮਾੜੇ ਹੁੰਦੇ ਸਟੀਲ ਦੇ ਭਾਂਡੇ ਕਿ ਪਿੱਤਲ ਦੇ ਚੰਗੇ ਹੁੰਦੇ, ਤਾਈ ਕਹਿੰਦੀ ਆ। ਤੇ ਕਦੋਂ ਭਾਈ ਮੈਂ ਤੈਨੂੰ ਆ ਕੇ ਫੜਾਉਂਦੀ ਸੀ ਉਦੋਂ ਤੂੰ ਮੇਰੀ ਗੱਲ ਹੀ ਨਹੀਂ ਪਤੀਜੀ।
ਆ ਫੇਰ ਕੀ ਹੋ ਗਿਆ ਇਹ ਤਾਈ ਦੇ ਕਹੇ ਤੂੰ ਕਹਿੰਦਾ ਤੂੰ ਭਾਂਡੇ ਕੱਢ ਕੇ ਲਿਆ, ਚੱਲ ਆ ਜਾ।
ਭਾਂਡੇ ਤਾਂ ਹੁਣ ਭਾਈ ਬਾਗੇ ਕਿੱਥੇ ਜਾਣੇ ਸੀ ਆਪਦੇ ਟਿਕਾਣੇ ਤੇ।
ਟਿਕਾਣੇ ਤੇ ਵਗ ਗਏ?
ਹਾਂ।
ਤੇ ਭਾਂਡੇ ਕਿਤੇ ਤੁਰਦੇ ਆ ਬੇਬੇ, ਵੀ ਭਾਂਡਿਆਂ ਦੇ ਪੈਰ ਲੱਗੇ ਸੀ?
ਪੈਰ ਲੱਗੇ ਸੀ ਭਾਈ, ਫੇਰ ਹੀ ਵਾਗੇ ਬਸ, ਉਹ ਤਾਂ ਥਾਂ ਸਿਰ ਵਾਗੇ, ਹੁਣ ਨਹੀਂ ਆਉਂਦੇ ਭਾਂਡੇ ਮੁੜ ਕੇ।
ਬਾਗ ਕਿੱਥੇ ਗਏ ਫਿਰ, ਦੱਸ ਤਾਂ ਸਹੀ ਮੈਨੂੰ।
ਉਹ ਤਾਂ ਰਾਜਵੀਰ ਨੂੰ ਚੁਕਾਤੇ ਭਾਈ, ਮੈਂ ਤਾਂ ਅੱਕੀ ਨਾ ਕਰ ਤੂੰ ਮਾਂਜੇ ਨਾ।
ਅੱਛਾ, ਮੈਨੂੰ ਤਾਏ ਕੇ ਘਰੇ ਭੇਜ ਕੇ ਤੂੰ ਤੇ ਧੀ ਨੂੰ ਚੋਰੀਓਂ ਭਾਂਡੇ ਦਿੱਤੇ ਤੇ ਚੱਕ ਕੇ ਪਿੱਤਲ ਦੇ। ਐਂ ਕਰ ਬੇਬੇ, ਜਿਵੇਂ ਦਿੱਤੇ ਆ ਨਾ ਉਹਦੀ ਕੁੜੀ ਨੂੰ, ਭਾਂਡੇ ਲੈ ਕੇ ਆ ਜਾ ਕੇ।
ਮੈਂ ਤਾਂ ਕੋਈ ਨਹੀਂ ਲੈ ਕੇ ਆਉਂਦੀ ਭਾਈ, ਉਹ ਤੇ ਤਾਂ ਮੈਂ ਤੈਨੂੰ ਮੱਲੋ ਮੱਲੀ ਤੇਰੇ ਹੱਥ 'ਚ ਫੜਾਏ ਭਾਂਡੇ, ਤੇਰੀਆਂ ਮਿੰਨਤਾਂ ਕਰੀਆਂ ਵੀ ਭਾਈ ਭਾਂਡੇ ਮਾਂਜ ਲੈ, ਤੂੰ ਤਾਂ ਨਹੀਂ ਮੈਂ ਤਾਂ ਸੁਣਦੀ ਨੀ।
ਹਾਂ। ਨਾ ਮੈਨੂੰ ਐਂ ਦੱਸ, ਫਿਰ ਆਹੀ ਕੰਮ ਕਰ ਦੂੰਗਾ ਤੁਸੀਂ ਮਾਵਾਂ ਧੀਆਂ? ਜੇ ਮੈਂ 2 ਮਿੰਟ ਬਾਗੀ ਤਾਂ ਹੀ ਡਿੱਕਿਆ ਨਹੀਂ, ਤਾਂ ਹੀ ਚੋਰੀਓਂ ਚੜਾ ਕੇ ਆਈਆਂ ਉਹਨੂੰ। ਤੂੰ ਚੋਰੀ ਦੀ ਆਦਤ ਛੋਡੀ ਗਈ ਨਹੀਂ ਮਾਵਾਂ ਧੀਆਂ ਦੀ। ਜਿਹੜੀ ਚੀਜ਼ ਹੁੰਦੀ ਐ ਇੱਥੋਂ ਚੋਰੀਓਂ ਚੱਕ ਕੇ ਲੈ ਜਾਂਦੀ ਐ ਮੇਰੇ ਮਗਰੋਂ, ਮੇਰੇ ਮਗਰੋਂ ਹੀ ਮੁੜ ਜਾਂਦੀ ਐ। ਨਾ ਫਿਰ ਐਡੀ ਕੀ ਕਾਹਲੀ ਸੀ, ਮੈਨੂੰ ਦਿਖਾ ਕੇ ਲੈ ਜਾਂਦੀ, ਜੇ ਮੈਂ ਦੇਣੇ ਹੁੰਦੇ ਮੈਂ ਆਪ ਹੀ ਦੇ ਦਿੰਦੀ ਅੱਧੇ।
ਨਾ ਚੋਰੀ ਦਾ ਭਾਈ ਕਾਹਦੀ ਆ, ਮੇਰੇ ਭਾਂਡੇ ਸੀ, ਮੈਂ ਆਪਦੇ ਚੁਕਾ ਤੇ, ਤੂੰ ਵਰਤੇ ਨਹੀਂ, ਉਹ ਖਰਾਬ ਹੋਈ ਜਾਂਦੇ ਸੀ। ਉਹ ਕਹਿੰਦੀ ਮੈਨੂੰ ਚਾਅ ਗਾ ਪਿੱਤਲ ਦੇ ਭਾਂਡੇ ਦਾ, ਮੈਂ ਭਾਈ ਦੇਤੇ ਉਹਨੂੰ।
ਨਾ ਫਿਰ ਉਹਦੇ ਦੀ ਵੀ ਪਈ ਸੀ, ਉਦੋਂ ਤੂੰ ਉਹਨੂੰ ਵਿਆਹ ਵੇਲੇ ਦੇਣ ਦੀ ਉਹਦੇ, ਉਦੋਂ ਤਾਂ ਤੂੰ ਉਹੀ ਗੱਲ, ਉਹ ਤਾਂ ਕਹਿੰਦੀ ਮੇਰੀ ਧੀ ਵਾਸਤੇ ਸੈੱਟ ਚਾਹੀਦੇ, ਉਦੋਂ ਤੂੰ ਦੇਸ਼ ਦੇ ਪੈਸੇ ਲਵਾਤੇ ਭਾਂਡਿਆਂ ਤੇ, ਉਦੋਂ ਤੂੰ ਪਿੱਤਲ ਦੇ ਭਾਂਡੇ ਨਹੀਂ ਦਿੱਤੇ, ਹੁਣ ਚੱਕ ਕੇ ਤੂੰ ਪਿੱਤਲ ਦੇ ਫੜਾਤੇ। ਬੇਬੇ, ਮੈਨੂੰ ਤਾਂ ਪਿੱਤਲ ਦੇ ਭਾਂਡੇ ਚਾਹੀਦੇ ਕਿਸੇ ਵੀ ਹਾਲ 'ਚ, ਮੈਨੂੰ ਤਾਂ ਲਿਆ ਕੇ ਦੇ ਜਾ ਕੁੜੀ ਕੋਲੇ।
ਤੇਰੇ ਕੋਲੇ ਬਥੇਰੇ ਪਏ ਆ ਭਾਈ, ਐਡਾ ਬੋਰਾ ਭਰ ਕੇ ਦਿੱਤਾ ਤੇਰੀ ਮਾਂ ਨੇ, ਤੇ ਆਪਦੇ ਉਹ ਕੱਢ ਲਾ ਹੁਣ, ਉਹ ਵਰਤ ਲਾ ਭਾਈ, ਉਹ ਮਾਂਜ ਲਾ।
ਨਾ ਮੇਰੀ ਮਾਂ ਨੇ ਦਿੱਤੇ ਉਹ ਤਾਂ ਨਵੇਂ ਭਾਂਡੇ ਨੇ, ਉਹ ਮੈਂ ਕੋ ਲਾਵਾਂ? ਮੈਂ ਤਾਂ ਤੇਰੇ ਵਾਲੇ ਭਾਂਡੇ ਹੀ ਵਰਤਣੇ। ਮੈਂ ਤੈਨੂੰ ਦੱਸਾਂ, ਜਿਹੜੇ ਸੱਸ ਦੇ ਭਾਂਡੇ ਹੁੰਦੇ ਨਾ, ਉਹਨਾਂ ਤੇ ਨੂੰਹ ਦਾ ਹੀ ਹੱਕ ਹੁੰਦਾ।
ਫਿਰ ਉਹ ਵੀ ਨਵੀਂ ਨੇ।
ਧੀ ਦਾ ਹੱਕ ਉਦੋਂ ਹੁੰਦਾ ਜੇ ਧੀ ਨੂੰ ਅਗਲੀ ਉਹਦੀ ਦੇ ਦੇ। ਮੇਰੀ ਮਾਂ ਨੇ ਤਾਂ ਫਿਰ ਮੈਨੂੰ ਸਟੀਲ ਦੇ ਨਹੀਂ ਦਿੱਤੇ ਬਾਹਲੇ, ਮੇਰੀ ਮਾਂ ਨੇ ਤਾਂ ਬਾਹਲੇ ਸੈੱਟ ਨਹੀਂ ਦਿੱਤੇ, ਮੈਂ ਪਿੱਤਲ ਦੇ ਭਾਂਡੇ ਲਿਆਈ।
ਬਸ ਫਿਰ ਤੂੰ ਹੁਣ ਕੱਢ ਲਾ, ਆਪਾਂ ਮਾਂਜ ਲਾਂਗੇ ਉਹਨਾਂ ਨੂੰ, ਵਰਤ ਲਾਂਗੇ ਆਪਾਂ।
ਮੈਂ ਤਾਂ ਜਮਾ ਨਹੀਂ ਕੱਢਦੀ, ਮੈਨੂੰ ਤਾਂ ਤੇਰੇ ਵਾਲੇ ਭਾਂਡੇ ਚਾਹੀਦੇ। ਤੇਰੇ ਵਾਲੇ ਭਾਂਡੇ ਲਿਆਏਂਗੀ ਤਾਂ ਰੋਟੀ ਪਕਾਉਂਗੀ, ਨਹੀਂ ਮੈਂ ਤਾਂ ਨਾ ਸਟੀਲ ਦੀ ਪਰਾਂਤ ਚ ਅੱਜ ਆਟਾ ਨਹੀਂ ਗੁੰਨਦੀ ਫਿਰ।
ਅੱਛਾ, ਅੱਜ ਭਾਈ ਛੇਤੀ ਫਿਰ ਬਾਹਲੀ ਸਟੀਲ ਦੀ ਪਰਾਤ ਦਾ ਤੈਨੂੰ ਵਹਿਮ ਹੋ ਗਿਆ, ਉਹਦੇ ਦੀ ਤੈਨੂੰ ਵਹਿਮ ਹੀ ਨਹੀਂ ਸੀ। ਕਿਦੋਂ ਮੈਂ ਤੈਨੂੰ ਦਵਾ ਦਾ ਮੱਲੋ ਮੱਲੀ ਹੱਥ 'ਚ ਫੜਾਏ, ਉਹਦੇ ਤਾਂ ਮਾਂਜੇ ਨਹੀਂ, ਹੁਣ ਇਹਨੂੰ ਸੁਰਗ ਆ ਗਿਆ ਛੇਤੀ ਪਿੱਤਲ ਦੇ ਭਾਂਡਿਆਂ ਦਾ।